ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਮੇਰੀ ਮਾਂ ਵੀ ਇਹੋ ਜਿਹੇ ਕੰਮ ਕਰੂਗੀ। ਲੈ ਆ ਹੋਰ ਹੀ ਪੰਗੇ ਖੜੇ ਕਰ ਲਏ, ਜੋੜੇ ਤਾਂ ਰੁਪਈਏ ਹੀ ਨੇ।
ਕੀ ਕਰੀ ਜਾਂਦਾ ਪੁੱਤ? ਮੈਂ ਕਿਹੜਾ ਮਾੜਾ ਕਰਤਾ ਕੋਈ ਗੱਲ?
ਉਹ ਬੇਬੇ, ਮਾੜਾ ਤਾਂ ਨਹੀਂ ਕਰਿਆ।
ਲੈ 3.5 ਲੱਖ ਰੁਪਏ ਚ ਅੱਧੇ ਤੇਰੇ, ਅੱਧੇ ਆਪਾਂ ਵਿਆਹ ਤੇ ਲਾਵਾਂਗੇ ਪੁੱਤ ਕੁੜੀ ਦੇ, ਤੇ ਫਿਰ ਤੈਨੂੰ ਸੌਖਾ ਕਰਤਾ, ਤੇ ਨਹੀਂ ਇੱਕਦਮ ਪੈਸੇ ਲਾਉਣੇ ਬਾਹਲੇ ਔਖੇ ਆ।
ਆਹ ਦੇਖ ਲੈ ਬੇਬੇ ਦੀ ਸਕੀਮ, ਬੇਬੇ ਨੇ ਤਾਂ ਪੈਸੇ ਜਮ੍ਹਾਂ ਕਰੇ ਨੇ।
ਨਾਨਕ ਸੱਕ ਤਾਂ ਪੁੱਤ ਤੈਨੂੰ ਭਰਨੀ ਪਊਗੀ।
ਵਾਰਸ ਕੌਣ ਹੈ? ਵਾਰਸ ਤਾਂ ਦੇਖ ਲੈ ਵੀ ਕੌਣ ਹੈ ਪੈਸਿਆਂ ਦਾ।
ਉਹ ਮੇਰੀ ਗੱਲ ਸੁਣ ਲੈ, ਜੇ ਵਾਰਸ ਭੈਣ ਹੈ ਜਾਂ ਭੈਣ ਦੇ ਨਾਂ ਤੇ ਪੈਸੇ ਹੈ, ਫੇਰ ਕੀ ਗੱਲ ਹੈਗੀ?
ਵਾਰਸ। ਹਾਂ। ਹਾਂ।
ਸਾਰੇ ਪੈਸੇ ਤਾਂ ਭੈਣ ਦੀ ਕੰਮ ਆਉਣਗੇ, ਉਸਦੇ ਕਾਰਜ ਤੇ ਲਾਵਾਂਗੇ।
ਬੰਦਾ ਬਣ ਜਾ ਬੰਦਾ, ਮੈਂ ਤੈਨੂੰ ਦੱਸਾਂ, ਹੁਣ ਲੈਣ ਤੇ ਆਇਆ। ਹੁਣ ਮੈਂ ਬਹੁਤ ਚਿਰ ਤੇਰੇ ਬੰਨੀ ਦੇਖ ਲਿਆ, ਬਹੁਤ ਟਾਈਮ ਦੇਖ ਲਿਆ।
ਮੇਰੀ ਗੱਲ ਸੁਣ ਪੁੱਤ।
ਮੇਰਾ ਵੀ ਬੇਬੇ ਘਰ 'ਚ ਹੱਕ ਹੈਗਾ, ਮੇਰਾ ਵੀ ਹਿੱਸਾ ਕੋਈ, ਤੇਰਾ ਕੱਲੀ ਦਾ ਨਹੀਂ ਆ, ਤੇਰੀ ਕੁੜੀ ਦਾ ਨਹੀਂ।
ਬੇਬੇ, ਮੇਰੀ ਗੱਲ ਸੁਣ ਲੈ, ਇਹ ਨਾ ਕਿਸੇ ਗੱਲ ਦੀ ਹਰਖ ਦੀ ਆ, ਹਰਖ ਤਾਂ ਮੈਨੂੰ ਵੀ ਆਉਂਦਾ।
ਹਾਂ।
ਜੇ ਤੂੰ ਪੈਸੇ ਜਮ੍ਹਾਂ ਕਰਾਉਣੇ ਸੀਗੇ, ਤੂੰ ਮੈਨੂੰ ਤਾਂ ਦੱਸਣਾ ਸੀਗਾ, ਮੈਂ ਤਾਂ ਆੜਤੀਆਂ ਦੇ ਵਿਆਜ ਤੇ ਫੜ ਫੜ ਕੇ ਲਿਆਉਣਾ ਸੀ, ਤੂੰ ਪੈਸੇ ਨੇ ਜਮ੍ਹਾਂ ਕਰਾਈ ਜਾਨੀ ਹੈ।
ਨਾ ਮੈਂ ਕਿਹੜਾ ਘਰੋਂ ਸੁੱਟਿਆ ਹੀ ਪੁੱਤ? ਫਿਰ ਪੂਹੀ ਪੂਹੀ ਕਰਕੇ ਜਿਵੇਂ ਕਹਿੰਦੇ ਦਰਿਆ ਭਰ ਜਾਂਦਾ, ਉਵੇਂ ਜਿੱਕਰ ਮੈਂ ਤੇਰਾ ਪੈਸਾ ਜੋੜ ਕੇ ਦਿੱਤਾ ਵਾ।
ਲੈ ਬੇਬੇ ਦਾ ਹੁਣ ਇਹ ਕਹਿੰਦੀ ਹੈ।
ਤੇਰਾ ਤਾਂ ਆਪਦੀ ਧੀ ਦਾ ਭਰਿਆ ਤੇ ਸਾਡਾ ਨਹੀਂ ਭਰਿਆ। ਪੋਤੀ ਬਾਰੇ ਤਾਂ ਤੈਂ ਸੋਚੇ ਨਹੀਂ, ਦੋਹਤੀ ਬਾਰੇ ਸੋਚਿਆ।
ਨਾ ਮੇਰੀ ਗੱਲ ਸੁਣ, ਜੇ ਵਿਆਹ ਕਰ ਲੈਂਦੀ ਕੁੜੀ ਫਿਰ ਤੂੰ ਖਾਲੀ ਵਗ ਜਾਂਦੀ।
ਬੇਬੇ ਮੇਰੀ,
ਖਾਲੀ ਵਗ ਜਾਂਦੇ, ਭਰੇ ਵਗ ਜਾਂਦੇ, ਕੁਛ ਮਰਜ਼ੀ ਦੇ ਕੇ ਆਉਂਦੇ। ਬੇਬੇ ਤੈਨੂੰ ਆਹ ਘਬਰਾ ਕਰਨ ਦੀ ਲੋੜ ਨਹੀਂ ਸੀ।
ਉਹ ਮੇਰੀ ਗੱਲ ਤਾਂ ਸੁਣ ਲੈ ਤੂੰ।
ਕੀ ਸੁਣ ਲਾ ਹੁਣ ਤੇਰੀ ਮੈਂ?
ਹਾਂ
ਬੇਬੇ, ਮੇਰੀ ਗੱਲ ਸੁਣ ਲੈ, ਜਿਹੜੇ 3.5 ਲੱਖ ਰੁਪਇਆ ਜਮ੍ਹਾਂ ਹੈ, ਇਹ ਤੂੰ ਹੁਣ ਸਾਨੂੰ ਮੈਨੂੰ ਕਢਾ ਕੇ ਸਾਰੇ ਇਕੱਠੇ ਦੇ ਦੇਂਗੀ?
ਹਾਂ, ਸਾਰੇ ਇਕੱਠੇ ਦੇ ਦੂੰ ਪੁੱਤ, ਅੱਧੇ ਤੂੰ ਵਿਆਹ ਤੇ ਲਾ ਦੀ, ਅੱਧੇ ਤੂੰ ਆਰਾਮ ਨਾਲ ਘਰੇ ਵਰਤ ਲਈ।
ਲੈ ਕਰ ਲੈ ਗੱਲ, ਹੁਣ ਸਾਰੇ ਰੁਪਈਏ ਆਪਣੇ ਹੱਥ 'ਚ ਆ ਜਾਣਗੇ।
ਐ ਕਰ, ਭੈਣ ਨੂੰ ਪੁੱਛ ਪਹਿਲਾਂ ਫੋਨ ਲਾ ਕੇ, ਪੁੱਛ ਕੇ ਦੇਖੀ
ਭੈਣ ਨੂੰ ਪੁੱਛਿਆ ਹੀ ਆ, ਗੱਲ ਕਰਕੇ ਮੈਂ ਜਮਾ ਕਰਾਇਆ, ਕੋਈ ਗੁੰਗੀ ਕਮਲੀ ਨਹੀਂ ਹੈਗੀ ਮੈਂ।
ਉਹ ਬੇਬੇ,
ਗੱਲ ਕਰਕੇ ਕਰਾਏ ਨੇ ਬੇਬੇ, ਉਦੋਂ ਗੱਲਾਂ ਹੋਰ ਹੁੰਦੀਆਂ, ਬਾਅਦ ਵਿੱਚ ਹੋਰ ਹੁੰਦੀਆਂ।
ਉਹ ਖਰਚਾ, ਮੇਰੀ ਗੱਲ ਤਾਂ ਸੁਣ ਲੈ।
ਪੈਸੇ ਦਾ ਕੋਈ ਨਾ ਕੋਈ ਮਾਂ ਨਾ ਪਿਓ, ਕੋਈ ਰਿਸ਼ਤੇਦਾਰ ਨਹੀਂ ਹੁੰਦਾ।
ਦੇਖ ਲੈ ਪੁੱਤ, ਨਾਮ ਦਾ ਟਿੱਕਾ ਮੈਨੂੰ ਪੈਸੇ ਇਕੱਠੇ ਕਰਨ ਦਿੰਦੀ ਆ ਇਹ।
ਉਹ ਮੇਰੀ ਤਾਂ ਗੱਲ ਸੁਣ ਲੈ ਬੇਬੇ, ਮੈਂ ਤੈਨੂੰ ਇਹ ਗੱਲ ਕਹਿਣਾ ਵੀ ਕਿਤੇ ਭੈਣ ਨੇ ਉੱਥੇ ਸਹੁਰੇ ਆਪਦੇ ਘਰੇ ਤਾਂ ਨਹੀਂ ਦੱਸਿਆ?
ਹਾਂ, ਨਾ ਕੁਛ ਨਹੀਂ ਦੱਸਿਆ ਪੁੱਤ।
ਜੇ ਉਹਨੇ ਘਰੇ ਦੱਸਿਆ ਹੋਇਆ ਨਾ, ਫੇਰ ਰੁਪਈਏ ਦੇਖ ਲੈ ਅੱਧੇ ਦੇਣੇ ਪੈਣਗੇ ਆਪਾਂ ਨੂੰ।
ਹਾਂ, ਉਹਨੇ ਤਾਂ ਕੁਛ ਨਹੀਂ ਦੱਸਿਆ, ਇਹ ਤਾਂ ਮੈਂ ਜਮਾ ਕਰਾਉਣਾ, ਉਹਦੀ ਫੋਟੋ ਲਾ ਕੇ ਖਾਤਾ ਖੁਲਾਇਆ ਸੀ ਮੈਂ।
2 ਮਿੰਟ ਖੜ ਜਾ ਬੇਬੇ, 2 ਮਿੰਟ ਖੜ ਜਾ।
ਲੈ ਫੋਨ ਤੇ ਗੱਲ ਕਰਦੀ ਐ ਹੁਣ।
ਹਾਂ ਲੈ ਦੇਖ ਲੈ, ਇਹਦੇ ਤਾਂ ਹੋਰ ਹੀ ਵਹਿਮ।
ਉਹ ਬੇਬੇ ਨੇ ਹੀ ਗੱਲ ਕਰਾਉਣੀ ਸੀ, ਬੇਬੇ ਆਪੇ ਗੱਲ ਕਰ ਲੈਂਦੀ।
ਹਾਂ ਲੈ ਭੈਣ ਨਾਲ ਗੱਲ ਕਰ, ਭੈਣ ਨੂੰ ਐਂ ਪੁੱਛ ਪੈਸੇ ਕਢਵਾ ਦੂਗੀ।
ਹੈਲੋ,
ਪੈਸਿਆਂ ਨੂੰ ਕੋਈ ਨਹੀਂ ਹਾਂ ਕਰਦਾ ਹੁੰਦਾ।
ਕਰ ਜਾ, ਚੁੱਪ ਕਰ ਜਾ ਹੁਣ।
ਹਾਂ, ਆ ਤੇਰੀ ਭਰਜਾਈ ਰੌਲਾ ਪਾਈ ਬੈਠੇ, ਕਹਿੰਦੀ ਕੁੜੀ ਕਢਾ ਕੇ ਦੇ ਦੂਗੀ ਪੈਸੇ। ਹਾਂ ਤੂੰ ਦੇ ਦੀ ਪੁੱਤ। ਹਾਂ ਆਪਣਾ ਥੋੜਾ ਭੈਣ ਭੈਣ ਤੇ ਇੱਕ ਪਰਦਾ ਗਾ। ਹਾਂ ਤੂੰ ਕਿਹੜਾ ਦੱਸਿਆਗਾ ਸੱਸ ਨੂੰ?
ਕੁਛ ਨਹੀਂ
ਫਿਰ ਆਈ ਤਾਂ ਮੈਂ ਕਹਿਣੀ ਵੀ ਆਪਾਂ ਤਾਂ ਦੋਹਾਂ ਨੇ ਜੋੜਿਆ ਪੈਸੇ ਕਬੀਲਦਾਰੀ ਚ ਬਚਾ ਬਚਾ। ਹਾਂ ਕੁੜੀ ਦਾ ਵਿਆਹ ਸੌਖਾ ਹੋ ਜੂ, ਨਾਨਕ ਸੱਖ ਹੋ ਜੂ, ਭਰਨੀ ਸੌਖੀ, ਨਾਲੇ ਇਹ ਇਹਨਾਂ ਦੀ ਕਬੀਲਦਾਰੀ ਸੌਖੀ ਹੋ ਜੂ। ਹਾਂ ਇਹ ਲੜੀ ਜਾਂਦੇ ਮੁੰਡੇ ਨਾਲ, ਕਹਿੰਦੀ ਤੇਰੀ ਮਾਂ ਨੇ ਪੈਸੇ ਕਿੱਥੋਂ ਲਿਆਂਦੇ ਜਮਾ ਕਰਾਉਣ ਨੂੰ।
ਬੇਬੇ ਮੈਨੂੰ ਫੜਾ ਦੇ।
ਮੈਂ ਆਖਿਆ ਕਬੀਲਦਾਰੀ ਤੋਂ ਬਚਾਇਆ, ਦੁੱਧ ਵੇਚ ਵੇਚ ਕੇ ਆਪਾਂ ਇਕੱਠੇ ਕੀਤੇ, ਨਾਲ ਹੋਰ ਕਬੀਲਦਾਰੀਆਂ ਤੋਂ ਬਚਾ ਬਚਾ ਕੇ ਪੈਸੇ ਇਕੱਠੇ ਕੀਤੇ ਪੁੱਤ।
ਉਹ ਬਸ ਬਸ, ਤੂੰ ਕੀ ਗੱਲ ਕਰਨੀ ਹੈ?
ਹਾਂ ਤੇਰੇ ਭਰਾ ਨਾਲ ਨਾ ਵਿਗੜੀ, ਇਹ ਤਾਂ ਲਾਈ ਲੱਗਣੀ ਹੈਗੀ। ਹਾਂ ਲੜੀ ਜਾਂਦੇ ਮੁੰਡੇ ਨਾਲ, ਲੈ ਗੱਲ ਕਰ ਲਾ।
ਹੈਲੋ,
ਕਿਉਂ ਪੰਗੇ ਦੇਖ ਲੈ।
ਸਤਿ ਸ਼੍ਰੀ ਅਕਾਲ ਭੈਣੇ। ਹਾਂ ਨਾ ਫਿਰ ਸਾਨੂੰ ਕਿਹੜਾ ਬੇਬੇ ਨੇ ਦੱਸ ਕੇ ਕਰਵਾਏ ਸੀ ਤੇਰੇ ਨਾਲ? 3.5 ਲੱਖ ਹੈ। ਅੱਛਾ ਨਾ ਬੇਬੇ ਤਾਂ ਕਹਿੰਦੀ ਸੀ ਮੇਰੀ ਕੁੜੀ ਦੇ ਦੂ।
ਠੀਕ ਹੈ।
ਅੱਛਾ ਅੱਛਾ, ਤੇਰਾ ਵੀ ਹੱਕ ਹੈ, ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਬਈ। ਹਾਂ ਇੰਨਾ ਕੁ ਤਾਂ ਮੈਨੂੰ ਪਤਾ ਹੀ ਸੀ ਤੇਰਾ, ਆਈ ਨਾ ਮੈਂ ਤੇਰੇ ਨਾਲ ਗੱਲ ਕਰੀਏ। ਬੇਬੇ ਤਾਂ ਗੋਲ ਮੋਲ ਗੱਲਾਂ ਕਰੀ ਜਾਂਦੀ ਸੀ ਹੁਣ ਵੀ ਤੇਰੀ ਸੱਸ ਨੂੰ ਪਤਾ, ਤੇਰੇ ਫਲਾਣੇ ਨੂੰ ਪਤਾ ਹੈ। ਅੱਛਾ ਬਾਈ ਨੂੰ ਵੀ ਪਤਾ ਹੈ। ਆਹੋ ਫਿਰ ਉਹਨੂੰ ਪਤਾ ਤਾਂ ਹੋਣੀ ਹੈ ਬਈ, ਪੈਸਿਆਂ ਦਾ ਤਾਂ ਸਭ ਨੂੰ ਪਤਾ ਹੋਊਗਾ। ਨਹੀਂ ਠੀਕ ਹੈ, ਧੰਨਵਾਦ ਬਈ ਤੇਰਾ, ਸ਼ੁਕਰੀਆ। ਠੀਕ ਹੈ ਠੀਕ ਹੈ, ਫੇਰ ਕਰੂੰਗੀ ਗੱਲ ਮੈਂ। ਆ ਕਰ ਲੈ ਗੱਲ ਹੁਣ ਕੁੜੀ ਨਾਲ।
ਕਿਵੇਂ ਬਣੀ ਗੱਲ ਹੁਣ?
ਤੂੰ ਤਾਂ ਕੁੜੀ ਦੇ ਮੂੰਹ ਤੇ ਐਂ ਕਹਿੰਦੀ ਸੀ ਕਿ
ਗੱਲ ਦੱਸ ਤੇ ਗੱਲ ਕੀ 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 ਕਹਿ ਭੈਣ ਨੇ ਹੁਣ?
ਪਹਿਲਾਂ ਬੇਬੇ ਨੂੰ ਪੁੱਛ ਵੀ ਬੇਬੇ ਨੂੰ ਕੀ ਕਿਹਾ ਕੁੜੀ ਨੇ।
ਬੇਬੇ ਨੇ ਮੈਨੂੰ ਤਾਂ ਆਖਿਆ ਕੋਈ ਨਾ ਆਪਾਂ ਇਕੱਠੇ ਕਢਾ ਲਾਂਗੇ, ਅੱਧੇ ਕੁੜੀ ਦੇ ਵਿਆਹ ਤੇ ਲਾ ਦਿਓ, ਅੱਧੇ ਤੁਸੀਂ ਵਰਤ ਲਓ ਕਬੀਲਦਾਰੀ।
ਬੇਬੇ ਤੈਨੂੰ ਕੀ ਕਹਿ ਭੈਣ ਨੇ?
ਉਹ ਤਾਂ ਕਹਿੰਦੀ ਵੀ ਮੈਂ ਤਾਂ ਭਾਈ ਘਰੇ ਗੱਲ ਕਰਤੀ, ਮੈਂ ਤਾਂ ਜਿਹੜਾ ਮੇਰਾ ਡੇਰਾ ਬਣਦਾਗਾ 3.5 ਚੁੱਕਦੇ ਮੰਨਗੇ ਕੁੜੀ ਦੇ 3.5 ਲੱਖ ਚੋਂ
ਉਹ ਚੱਲ ਮੰਨ ਲੈ 1.5 ਲੱਖ 1.75 ਲੱਖ ਬਣ ਜੂ।
ਫਿਰ ਉਹਨੂੰ ਪਤਾ ਲੱਗ ਗਿਆ ਗੁਰਲਾਲ ਵੀ ਲੜੀ ਜਾਂਦੇ ਆ।
1.75 ਲੱਖ ਰੁਪਈਆ। ਉਹ ਤਾਂ ਕਹਿੰਦੀ ਵੀ ਮੈਂ ਤਾਂ ਉਹਦਾ ਕਢਵਾਉਂਦੀ ਨਹੀਂ, ਤੁਸੀਂ ਕਢਵਾ ਲਓ।
ਉਹ ਲੈ
ਉਹਨੂੰ ਪਤਾ ਲੱਗ ਗਿਆ, ਉਹ ਵੀ ਖੌਰੂ ਪਾਉਂਦੀ ਆ ਹਰਪ੍ਰੀਤ ਵੀ ਹੋਵੇ ਨਾ ਤਾਂ ਮੈਂ ਕਰਾਂ।
ਬੇਬੇ
ਪੈਸੇ ਨੂੰ ਬੇਬੇ ਪੈਸਾ ਕੋਈ ਬੰਦਾ ਨਹੀਂ ਦਿੰਦਾ ਹੁੰਦਾ, ਜਿਹਦੇ ਹੱਥ ਚ ਆ ਗਏ ਖਾਤੇ ਚ ਆ ਗਏ, ਭੈਣ ਭਰਾ ਦੇ ਰਿਸ਼ਤੇ ਖਤਮ ਹੋਏ ਨੇ ਪੈਸੇ ਪਿੱਛੇ।
ਉਹੀ ਗੱਲ ਕਰਤੀ ਜਿਹੜੀ ਕਹੀ ਕਰਨੀ ਸੀ।
ਪਾਤਾ ਨਾ ਤਾਂ ਫਰਕ ਪਾਉਣਾ ਸੀ ਕੁੜੀ ਨੂੰ, ਸਾਡਾ ਫਰਕ ਪਾਤਾ।
ਆ ਕੋਈ ਨਹੀਂ, ਕੋਈ ਨਹੀਂ ਬੇਬੇ, ਮੇਰੀ ਗੱਲ ਸੁਣ ਲੈ।
ਹਾਂ ਪੁੱਤ।
3.5 ਲੱਖ ਰੁਪਇਆ ਆਪਣਾ ਸੀ, ਜਦੋਂ ਨਾ ਤਾਂ ਜਮਾ ਕਰਾਉਂਦੀ ਆਪਣੇ ਕੋਲ ਹੀ ਰਹਿੰਦਾ। ਤੇ ਆ ਹੁਣ ਦੇਖ ਲੈ 3.5 ਲੱਖ ਜੋ 1.75 ਲੱਖ ਦਾ ਭੈਣ ਕਹਿੰਦੀ ਮੈਂ ਲਿਜਾਊਂਗੀ, ਹਰਪ੍ਰੀਤ ਨੂੰ ਸਿੱਧਾ ਕਹਤਾ ਉਹਨੇ।
ਐ ਕਰ, ਚੁੱਪ ਕਰਕੇ ਜਿਹੜਾ 1.75 ਲੱਖ ਰੁਪਏ ਬੇਬੇ ਦੇ ਨਾਂ ਤੇ ਹੈ ਨਾ, ਉਹ ਕਢਾ ਲਿਓ, ਜਿਹੜਾ ਭੈਣ ਨਹੀਂ ਕਢਾਉਣੀ ਤਾਂ ਨਾ ਕਢਾਵੇ।
ਹਾਂ, ਉਹ ਕਢਾ ਲਾ ਪੁੱਤ ਤੂੰ ਫਿਰ।
ਬੇ ਮੇਰੀ ਗੱਲ ਸੁਣ ਲੈ,
ਬੇਬੇ ਚਾਬੀਆਂ ਫੜਾ ਦੇ ਇੱਧਰ।
ਮੈਂ ਚਾਬੀਆਂ ਫੜ ਲੂੰ, ਕੋਈ ਗੱਲ ਨਹੀਂ।
ਨਾ ਨਾ ਨਾ, ਤੂੰ ਨਹੀਂ ਫੜਨੇਗਾ, ਮੈਂ ਆਪ ਫੜੂੰਗੀ।
1.75 ਲੱਖ ਰੁਪਇਆ ਆਪਾਂ ਉਦੋਂ ਕਢਾਵਾਂਗੇ ਜਦੋਂ, ਮੇਰੀ ਗੱਲ ਸੁਣ ਲੈ, ਜਦੋਂ ਨਾਨਕ ਸ਼ੱਕ ਭਰਨੀ ਹੋਈ ਫੇਰ ਆਪਣੇ ਪੈਸੇ ਘਰੇ ਚਲੇ ਜਾਣਗੇ।
ਹਾਂ, ਭਰਨੀ ਹੋਈ ਚੱਲ ਜਾਣਗੇ।
ਜਿੱਦੇ ਨਾਨਕ ਸ਼ੱਕ ਭਰਨੀ ਹੋਈ ਨਾ, ਉਹਦੇ ਤੇਰੀ ਭੈਣੇ ਕਹਿ ਦੂਗੀ ਵੀ ਉਹ ਤਾਂ ਮੇਰੀ ਮਾਂ ਨੇ ਮੇਰੇ ਨਾਲ ਕਰਵਾਏ ਸੀ ਜਮਾ, ਉਹ
ਹਾਂ, ਪਏ ਰਹਿਣਗੇ ਪੈਸੇ ਸਾਰੇ।
ਆਏ ਕਿਵੇਂ ਕਹਿ ਦੂਗੀ, ਮਾਤਾ ਜਿਉਂਦੀ ਜਾਗਦੀ ਐ।
ਤਾਂ ਪਏ ਨਾ।
ਉਹ ਮੈਂ ਮੇਰੀ ਗੱਲ ਸੁਣ ਲੈ,
ਹਾਂ ਤੂੰ ਜਿਉਂਦੀ ਜਾਗਦੀ ਤੂੰ ਬੈਠੀ ਰਹੇਂਗੀ, ਜੇ ਤੂੰ ਨਾ ਹੋਈ ਫੇਰ
ਤੂੰ ਤਾਂ ਨਾ ਹੋਰ ਹੀ ਪੰਗਾ ਖੜਾ ਕਰਤਾ। 3.5 ਲੱਖ ਰੁਪਏ ਦੇਖ ਲੈ ਉਹ ਆਪਣਾ ਆੜ੍ਹਤੀ ਚ ਪਿਆ ਰਹਿੰਦਾ, ਹੁਣ 1.75 ਲੱਖ ਦਾ ਭੈਣ ਦੇ ਜੂ, 1.75 ਲੱਖ ਹੁਣ ਇਹ ਕਹਿੰਦੇ ਮੈਨੂੰ ਫੜਾ ਦਿਓ, ਆਪਣਾ ਤਾਂ ਗਿਆ ਹੀ ਨਹੀਂ ਕੰਮ।
1.75 ਲੱਖ ਰੁਪਇਆ ਕਢਾ ਕੇ ਲਿਆ ਦੇ, ਮੈਂ ਤਾਂ ਉਹਦੀ ਕੁੜੀ ਦੇ ਨਾਂ ਤੇ ਜਮਾ ਕਰਾਉਂਗੀ, ਜਿਵੇਂ ਤੇਰੀ ਦੋਹਤੀ ਨੂੰ ਦੇ ਕੇ ਆਈ ਹਾਂ।
ਆ ਲੈ ਕਰ ਲੈ ਗੱਲ, ਕਰ ਲੈ ਜਮਾ।
ਮੈਨੂੰ ਕਿਹੜਾ ਪੁੱਤ ਪਤਾ ਸੀ ਪੁੱਤ ਮੈਂ ਐ
ਹਾਂ
ਹਾਂ
ਕਰੂਗੀ।
ਤੇਰੀ ਤਾਂ ਧੀ ਕਹਿੰਦੀ ਵੀ ਮੈਂ ਤਾਂ ਉਹਦੀ ਕੁੜੀ ਦੇ ਨਾਂ ਕਰਾਉਂਗੀ।
ਚੱਲ ਕੋਈ ਨਹੀਂ, ਮੈਂ ਬੇਬੇ ਨੂੰ ਨਾਲ ਲੈ ਕੇ ਜਾਊਂਗਾ, ਪੈਸੇ ਕਢਾ ਲਿਆਊਂ ਮੈਂ।
1.75 ਲੱਖ ਰੁਪਇਆ ਕਢਾ ਲਿਓ, ਮੈਂ ਤੈਨੂੰ ਦੱਸਾਂ, ਭੈਣ ਨੂੰ ਫੋਨ ਕਰ ਲਓ, ਭੈਣ ਨੂੰ ਸੱਦ ਲਈ, ਜਿੰਨਾ ਚਿਰ ਉਹ ਨਹੀਂ ਆਉਂਦੀ ਪੈਸੇ ਨਹੀਂ ਨਿਕਲਦੇ।
ਕੋਈ ਨਹੀਂ, ਕਢਾ ਲਿਆਉਂ, ਕਢਾ ਲਿਆਊਂ।
ਉਹ ਤਾਂ ਆ ਜੂਗੀ, ਉਹ ਕੀ ਕਹਿੰਦੀ ਐ, ਉਹ ਤਾਂ ਤੈਨੂੰ ਨਾਲ ਲੜ ਪਈ।
ਚੱਲ ਬੇਬੇ ਪੈਸੇ ਕਢਾ ਲਿਆਵਾਂਗੇ ਆਪਾਂ, ਕੋਈ ਗੱਲ ਨਹੀਂ।
ਜਾਓ ਚਲੋ ਵਗ ਜਾਓ।
ਚੱਲ ਪੈਸੇ ਕਢਾ ਲੈ, ਮੈਂ ਤਾਂ ਨੀ ਉਹ ਕਰਦੀ, ਉਹ ਤਾਂ ਇਹਨੂੰ ਕਹਿ ਦਿੰਦੀ ਹੈਗੀ, ਲੜਾਈਆਂ ਕਰਦੀ ਐ ਵੀ ਇਹ ਕਿਹੜਾ ਘੱਟ ਐ। ਹੁਣ ਆ ਬਹਿ ਗਈ ਆ ਕੇ ਬਾਹਰ ਪਵਾ ਕੇ ਖੌਰੂ ਘਰ ਚ।
ਮੈਂ ਮੁੰਡੇ ਦੇ ਬੱਤੀਆਂ ਲਾਤੀਆਂ, ਨਾਲੇ ਬਹੂ ਦੇ ਬੱਤੀਆਂ ਲਾਤੀਆਂ।
ਕਿਉਂ ਮੱਚਦੀ ਫਿਰਦੀ ਐ?
ਕਿਵੇਂ ਮੱਚਦੀ ਫਿਰਦੀ ਐ?
ਕੀ ਹੋ ਗਿਆ?
ਨਾ ਅੱਡੇ ਤੂੰ ਰੋਜ਼ ਮੁੜ ਆਉਣੀ ਆ ਤੇ ਤੂੰ ਘਰੇ ਨਹੀਂ ਜਾਈਦਾ, ਨੂੰਹਾਂ ਤੋਂ ਡਰਦੀ ਤੂੰ ਘਰੇ ਨਹੀਂ ਜਾਂਦੀ।
ਮੈਂ ਤਾਂ ਜਮਾਂ ਨੀ ਜਾਂਦੀ।
ਇੱਥੇ ਤੂੰ ਕਲੇਸ਼ ਪਵਾਈ ਜਾਂਦੀ।
ਤੇਰੇ ਵਾਂਗੂ ਮੈਂ ਪੈਸੇ ਜਮਾ ਨਹੀਂ ਕਰਾਉਂਦੀ।
ਮੈਂ ਤਾਂ ਜਮਾਂ ਚੰਗੇ ਨੂੰ ਕੀਤੇ ਆ, ਤੇਰੇ ਕੋਲ ਕੀ ਆ, ਜਵਾਨੀ ਨੀ ਤੇਰੇ ਕੋਲ ਤਾਂ ਜੂਆਂ ਵੀ ਨਹੀਂ।
ਮੇਰੇ ਕੋਲ ਤੇਰੇ ਆਏ ਬੇਈਮਾਨੀ ਕਰਦੀ ਨਹੀਂ ਮੈਂ।
ਤੈਨੂੰ ਘਰੇ ਨਹੀਂ ਬਾੜਦੇ। ਹਾਂ, ਤੈਨੂੰ ਘਰੇ ਨਹੀਂ ਬਾੜਦੇ।
ਤੇਰੇ ਆਏ ਬੇਈਮਾਨੀ ਨਹੀਂ ਕਰਦੀ।
ਬੇਈਮਾਨਾ ਨਹੀਂ ਕੀਤਾ, ਮੈਂ ਤਾਂ ਪੈਸੇ ਜੋੜੇ ਆ।
ਆ ਜੋੜੇ ਪੈਸੇ ਧੀ ਨੂੰ ਦੇਈਏ, ਧੀ ਨੇ ਮੈਂ ਵੀ ਕਿਸੇ ਧੀ ਐ ਇਸ ਘਰ ਚ ਨਾ ਮੈਂ ਵੀ ਇਸ ਘਰ ਚ ਜੰਮੀ ਐ।
ਤੂੰ ਦੇ ਦੇ ਕਿਸੇ ਧੀ ਨੂੰ, ਤੂੰ ਧੀ ਨੂੰ ਵੀ ਨਹੀਂ ਦਿੰਦੀ। ਹਾਂ, ਤੂੰ ਤਾਂ ਧੀ ਨੂੰ ਵੀ ਨਹੀਂ ਦਿੰਦੀ।
ਮੈਨੂੰ ਤਾਂ 10 ਰੁਪਏ ਵੀ ਨਹੀਂ ਕਦੇ ਦਿੱਤੇ।
10 ਰੁਪਏ ਨਹੀਂ ਖਾ ਕੇ ਸਾਰਾ ਘਰ ਹੁਣ ਮੁੱਕਰ ਗਈ।
ਵਗ ਜਾ।
ਕਦੇ ਹਰਪ੍ਰੀਤ ਤੋਂ 1000 ਰੁਪਇਆ ਲੈ ਜਾਂਦੀ, ਕਦੇ 2000 ਲੈ ਜਾਂਦੀ ਆ, ਤੇ ਉਹ ਨੀ ਪੈਸੇ ਹੈਗੇ।
ਅੱਛਾ, ਹਰਪ੍ਰੀਤ ਮੇਰੀ ਭਤੀਜ ਨੂੰਹ ਹੈ ਮੇਰੀ, ਮੇਰਾ ਖੂਨ ਹੈ।
ਭਤੀਜ ਹਾਂ, ਕਹਿ ਕਹਿ ਕੇ ਸਾਰਾ ਘਰ ਖਾ ਗਈ ਤੂੰ।
ਆਹੋ ਹੈਗਾ, ਜਾ ਵਗ ਜਾ।
ਸਾਰਾ ਘਰ ਨਹੀਂ ਖਾ ਗਈ ਸਾਡਾ।
ਕੀ ਗੱਲ ਹੈ ਬੇਬੇ, ਹੁਣ ਕਾਹਤੋਂ ਬੋਲਦੀ ਭੂਆ ਨਾ?
ਇਹ ਮੱਚਦੀ ਫਿਰਦੀ ਆ, ਮੱਚਦੀ ਫਿਰਦੀ ਆ।
ਇਹ ਉਂਗਲਾਂ ਲਾ ਲਾ ਕਲੇਸ਼ ਪਵਾਈ ਜਾਂਦੇ, ਕਦੇ ਤੈਨੂੰ ਉਂਗਲਾਂ ਲਾ ਕੇ, ਕਦੇ ਮੁੰਡੇ ਨੂੰ ਉਂਗਲਾਂ ਲਾ
ਪੈਸੇ ਤੂੰ ਜਮਾ ਕਰਾ ਕੇ ਆਈ, ਚਾਬੀ ਤੇਥੋਂ ਫੜੀ ਗਈ, ਹੁਣ ਤੂੰ ਭੂਆ ਤੇ ਐਵੇਂ ਲੱਗੀ ਜਾਂਦੀ ਐ।
ਹਾਂ। ਆਹੋ, ਮੱਚਦੀ ਆ ਹੁਣ।
ਨਾ ਪੈਸੇ ਕਿਹੜਾ ਮੈਂ ਮਾੜੀ ਗੱਲ ਕਰਦੀ, ਮੈਂ ਕਹਾਂ ਘਰੋਂ ਸੁੱਟੇ ਹੀ।
ਘਰੋਂ ਨੀ ਛੁੱਟ ਕੇ ਆਈ, ਉਹ ਤਾਂ ਬੈਂਕ 'ਚ ਛੁੱਟੀ ਆ ਗਈ।
ਉਹ ਤਾਂ ਤੁਹਾਡੇ ਪੈਸੇ ਆ
ਪਤਾ ਨੀ ਤੇਰੀ ਕੁੜੀ ਦੇਊਗੀ, ਪਤਾ ਨੀ ਨਾ, ਐ ਨੀ ਪਤਾ 3.5 ਲੱਖ ਤੇ ਉਹ ਦਾਬਾ ਮਾਰ ਦੇ।
ਵੀ ਮੈਂ ਘਰੋਂ ਸੁੱਟੇ ਹੀ ਖਾ ਖਾ ਕੇ।
ਜਮਾ ਨੀ ਦਿੰਦੀ ਕੁੜੀ ਇਹਦੀ।
ਕੱਪੜੇ ਚੱਜ ਦੇ ਕਦੇ ਮੈਂ ਨਹੀਂ ਪਾਏ, ਚੁੰਨੀ ਕਦੇ ਚੱਜ ਦੀ ਮੈਂ ਨਹੀਂ ਲਈ, ਤੁਹਾਡੇ ਵਾਸਤੇ ਪੈਸੇ
ਹਾਂ,
ਨਾ ਤਾਂ ਚੁੰਨੀ ਲਈ ਐ ਚੱਜ ਦੀ, ਨਾ ਲੀੜੇ ਪਾਏ ਐ।
ਜੋੜੇ ਆ।
ਧੀ ਨੂੰ ਤਾਂ ਦੇ ਹੀ ਦਿੱਤੇ ਨਾ 3.5 ਲੱਖ।
ਪੈਸੇ ਨਹੀਂ ਜੋੜੇ, ਮੈਂ ਤਾਂ ਪੈਸੇ ਜੋੜੇ, ਤੁਸੀਂ ਜੋੜਦੇ
ਉਹਦਾ ਪਤਾ ਕੁੜੀ ਤੋਂ ਲਿਆ ਕੇ ਦੇਵੇਂਗੀ 3 ਲੱਖ।
ਕੁੜੀ ਦੇ ਨਾਨਕ ਸੱਤ ਤੇ ਲਾਉਂਗੀ, ਤੁਸੀਂ ਕਿਹੜਾ ਲਾਉਂਦੇ ਨਹੀਂ ਸੀ, ਲਾਉਂਦੇ ਨਾ।
ਹਾਂ, ਉਹਦਾ ਪਤਾ। ਹਾਂ,
ਨਹੀਂ, ਤੇਰੀ ਧੀ ਨੇ ਐ ਕਿਹਾ ਵੀ ਅੱਧੇ ਕਢਵਾਉਂਗੀ, ਅੱਧੇ ਰੱਖੂੰਗੀ। ਪਤਾ ਤਾਂ ਉਦੋਂ ਲੱਗੂ ਜਦੋਂ ਬੈਂਕ 'ਚ ਗਈ ਵੀ ਕਢਵਾ ਕੇ ਦਿੰਦੀ ਐ ਕਿ ਨਾ। ਜਦੋਂ
ਕਢਵਾ ਕੇ ਦਊਗੀ, ਅੱਧੇ ਪੈਸੇ ਉਹਦੇ, ਅੱਧੇ ਗੁਰਲਾਲ ਦੇ ਆ, ਤੇਰਾ ਤਾਂ ਵੀ ਨਾ ਮੈਂ ਇਹਨੂੰ ਦੇਵਾਂ, ਇਹਨੂੰ ਐ ਵੀ ਮੈਨੂੰ ਮਿਲ ਜਾਣ ਵਿੱਚੋਂ,
ਇਹ ਫਿਰਦੀ ਆ ਮੱਚਦੀ ਹੁਣ, ਕੋਈ ਨੀ ਦਿੰਦੀ ਕੁੜੀ।
ਇਹਨੂੰ ਕੀ ਮਿਲਣਾ, ਇਹਨੇ ਕੀ ਕਰਨੇ ਵਿਚਾਰੀ ਨੇ?
ਮੈਂ ਤੈਨੂੰ ਕੋਈ 10 ਰੁਪਏ ਨੀ ਦਿੰਦੀ।
ਤਾਂ ਹੀ ਤਾਂ ਤੈਨੂੰ ਬਰਾਬਰਾ ਰੱਖਦੀ ਆ ਵੀ ਕਢਾ ਕੇ ਮੈਨੂੰ ਦੇ ਦੂਗੀ 2-4000 ਰੁਪਇਆ।
ਹਾਂ, ਹੋਰ ਐਡੀ ਕਮਲੀ ਨਹੀਂ ਹੈਗੀ ਇਹ।
ਮੈਨੂੰ ਐਂ ਦੱਸ, ਤੂੰ ਇਹਦੇ ਘਰ ਪੈਂਦੀ ਫਿਰਦੀ ਐ, ਇਹਨੇ ਕਿਹੜਾ ਮੈਨੂੰ ਦੱਸਿਆ?
ਹਾਂ,
ਮੈਨੂੰ ਤਾਂ ਜਿਹਦੇ ਕੋਲੇ ਤੂੰ ਗੱਲ ਕਰਕੇ ਆਈ ਉਸੇ ਨੇ ਦੱਸਿਆ।
ਐਸੇ ਨੇ ਖੌਰੂ ਪਵਾ ਸਾਰਾ, ਮੈਨੂੰ ਵੀ ਐਸੇ ਨੇ ਭਜਾ, ਤੈਨੂੰ ਡੱਕੇ ਲਾ ਦੇ, ਆਪਦੀ ਸੱਸ ਨੂੰ ਘਰੋਂ ਕੱਢ ਦੇ।
ਮੈਨੂੰ ਐਂ ਦੱਸ, ਤੂੰ ਕਿਸੇ ਕੋਲੇ ਗੱਲ ਕਰੀ ਹੋਊ?
ਹਾਂ, ਮੈਂ ਤਾਂ ਕਰੀ ਆ, ਪਰ ਇੱਕ ਬੰਦੇ ਤੋਂ ਬਿਨਾਂ ਗੱਲ ਹੀ ਨਹੀਂ ਕਰੀ ਮੈਂ।
ਕਿਹੜਾ ਫਿਰ ਇੱਕ ਬੰਦਾ, ਮੈਨੂੰ ਵੀ ਦੱਸ ਦੇ।
ਮੈਂ ਤਾਂ ਤੇਰੀ ਤਾਈ ਤੋਂ ਬਿਨਾਂ ਕਦੇ ਗੱਲ ਹੀ ਨਹੀਂ ਕਿਸੇ ਕੋਲ ਕਰੀ।
ਫਿਰ ਤਾਈ ਨਹੀਂ ਦੱਸਿਆ? ਤਾਈ ਦਾ ਜਾ ਕੇ ਸਿਰ ਪਾੜਾ, ਭੂਆ ਨਾਲ ਕਾਹਤੋਂ ਲੜਦੀ?
ਇਹ ਜੀ ਤਾਈ ਆ ਜਿਹੜੀ ਗਾਹਾਂ ਗੱਲ ਕਰ ਦਿੰਦੀ, ਹੁਣ ਮੈਂ ਇਹ ਤੋਂ ਬਾਅਦ ਕਰਦੀ ਨਹੀਂ ਉਹਦੇ ਕੋਲ ਗੱਲ।
ਉਹ ਤਾਂ ਆਉਂਦੀ ਫਿਰਦੀ ਆ ਮੈਨੂੰ ਤਾਂ ਇਹ।
ਆਹੋ, ਤਾਈ ਕੋਲੇ ਤਾਂ ਜਾ ਕੇ ਤੂੰ ਗੱਲ ਕਰਤੀ, ਮੈਨੂੰ ਤੂੰ ਘਰ ਦਾ ਜੀ ਨਹੀਂ ਸਮਝਿਆ, ਮੇਰੇ ਕੋਲੇ ਤੂੰ ਦੱਸਿਆ ਨਹੀਂ, ਨਾ ਆਪਦੇ ਮੁੰਡੇ ਕੋਲੇ ਦੱਸਿਆ।
ਪਰ ਸਾਡੇ ਤਾਂ ਦੋਨਾਂ ਭੈਣਾਂ ਦੀ ਇੱਕ ਗੱਲ ਸੀ, ਮੈਨੂੰ ਕਹਿੰਦੀ ਚੱਲ ਆਪਾਂ ਉਹ ਵੀ ਇਕੱਠੇ ਕਰਦੀ ਆ, ਮੈਂ ਵੀ ਕਰ
ਚੱਲ ਜਾ ਬਾਈ, ਇਹ ਹੱਥ ਤੋਂ ਹੀ ਤਾਂ ਆਉਂਦੀ ਫਿਰਦੀ ਆ,
ਚੱਲ ਆ ਜਾ
ਆਉਂਦੀ ਫਿਰਦੀ ਆ।
ਚੱਲ ਕੇ ਚੱਲ।
ਚੱਲ ਜਾ।
ਆ ਐਸੇ ਨੂੰ ਖਵਾ ਦੇ ਚੂੜੀਆਂ।
ਆਹੋ ਆਹੋ,
ਐਸੇ ਨੂੰ ਬਿਠਾਉਂਗੀ, ਐਸੀ ਚ ਬਹਿ ਜਾ, ਇੱਥੇ ਜਾਏਗੀ ਲੈ ਕੇ
ਹਾਂ,
ਆਹ ਬੈਠੀ ਆ
ਐਸੇ ਨੂੰ
ਲਾਉਣੀ ਆ
ਇੱਥੇ।
ਕੱਢੂ ਮੈਂ ਘਰੋਂ, ਮੈਂ ਤਾਂ ਲਿਆਉਣੀ ਆ ਚੱਕ ਕੇ ਖਲਪਾੜ ਮਾਰੂ ਇਹਦੇ ਸਿਰ 'ਚ। ਹੁਣ ਬਚ ਗਈ ਕੁੰਡੀਆਂ ਤੋਂ। ਆ ਜਾ ਹੁਣ ਕਰਦੀ ਆ ਨੂੰ ਲੋਟ। ਮੁੜ ਮੁੜ ਵਗ ਜਾਂਦੀ ਆ ਘਰ ਨੂੰ, ਮੁੜ ਮੁੜ ਘਰ ਨੂੰ ਵਗ ਜਾਂਦੀ ਆ। ਤਾਂ ਹੀ ਤਾਂ ਨੂੰਹਾਂ ਤੋਂ ਡਰਦੀ ਘਰੇ ਨੀ ਜਾਂਦੀ ਆਪਦੇ। ਪਤਾ ਹੀ ਆ ਇਹਨੂੰ ਕੀ ਖਵਾਉਂਦੀਆਂ ਉਹ ਖੀਰ ਠੰਡੀ ਕਰਕੇ।
ਆ ਦਿੰਦੀ ਆ ਗੇੜਾ ਇੱਥੇ ਆ ਜਾਂਦੇ, ਦਿੰਦੀ ਗੇੜਾ ਇੱਥੇ ਆ ਜਾਂਦੇ, ਮਹੀਨਾ ਹੋ ਗਿਆ ਇਹਨੂੰ, ਨਾ ਕੋਈ ਇਹਨੂੰ ਫੋਨ ਕਰੇ ਵੀ ਆ ਜਾ ਘਰੇ।
ਬੇਬੇ ਨੂੰ ਲੈ ਕੇ ਜਾਈਏ ਫਿਰ ਇਹ ਪੈਸੇ ਜੇ ਕਢਾਈ ਲਈਏ ਹੁਣ, ਜਿਹੜੇ ਨਿਕਲਦੇ ਆਪਦੇ ਹੱਥ ਚ ਆ ਜਾਣਗੇ। ਬੇਬੇ ਤੂੰ ਇੱਥੇ ਕਿਵੇਂ ਬੈਠੀ ਐ?
ਕੀ ਦੱਸਾਂ ਪੁੱਤ ਤੈਨੂੰ, ਉਹ ਲੜਾਈ ਦੀ ਜਿਹੜੀ ਜੜ ਰੱਖੀ ਬੈਠਾ ਤੂੰ ਘਰੇ, ਮਹੀਨਾ ਹੋ ਗਿਆ, ਉਹ ਤਾਂ ਮੈਨੂੰ ਟੁਕੜਾ ਨਹੀਂ ਖਾਣ ਦਿੰਦੀ।
ਮੇਰੀ ਭੂਆ ਨਾਲ ਲੜ ਪਈ?
ਹਾਂ, ਹਰਪ੍ਰੀਤ ਨੂੰ ਸਿਖਾ ਸਿਖਾ ਲੜਾਈ ਜਾਂਦੀ ਐ। ਹੁਣ ਫੇਰ ਮੇਰੇ ਨਾਲ ਤਾਂ ਤੀਜੇ ਕੁ ਦਿਨ ਤੋਂ ਡੈ ਪੈਂਦੀ ਐ ਭੂਆ।
ਉਹ ਲੈ ਉਹਦੇ ਨਾਲ ਆਪਾਂ ਕੀ ਵੰਡਣਾ ਹੈ ਬੇਬੇ, ਉਹਦੇ ਨਾਲ ਕਾਹਦੇ ਪਿੱਛੇ ਲੜਦੀ ਐ ਤੂੰ?
20 ਵਾਰੀ ਤਾਂ ਉਹਨੂੰ ਤੋਰਤਾ ਭਾਈ ਬੱਸ ਤੇ ਵਗ ਜਾ, ਬੱਸ ਤੋਂ ਰਾਹ ਚ ਫੇਰ ਮੁੜ ਆਉਂਦੀ ਐ।
ਉਹ ਛੱਡ ਪਰੇ ਤੂੰ, ਦੋ ਰੋਟੀਆਂ ਖਾਂਦੀ ਐ, ਉਹਨੂੰ ਖਾ ਲੈਣ ਦੇ।
ਹੈਂ, ਲੜਾਈ ਦੀ ਜੜ ਆ ਇਹ, ਲੜਾਈ ਦੀ ਜੜ। ਕਿਹੜੇ ਦੋ ਰੋਟੀਆਂ ਖਾਣੇ ਪੁੱਤ, ਖਾ ਕੇ ਇਹਦੇ ਹਾਜ਼ਮ ਨਹੀਂ ਆਉਂਦੀਆਂ ਲੜਾਈ ਤੋਂ ਬਿਨਾਂ।
ਉਹ ਚੱਲ ਫਿਰ ਜੇ ਹੈ ਉਹਦਾ ਸੁਭਾਅ ਹੈ ਹੁਣ ਹੈਗਾ, ਕੀ ਗੱਲ ਐ ਫਿਰ ਆਪਾਂ ਕੀ ਕਰ ਸਕਦੇ ਆ ਹੁਣ।
ਹੁਣ ਤੂੰ ਕਿੱਧਰ ਚੱਲ ਪਿਆ?
ਬੇਬੇ ਹੁਣ ਪੈਸੇ ਜੇ ਕਢਾ ਲਈਏ, ਬਹੁਤ ਦਿਨ ਹੋ ਗਏ ਹੁਣ।
ਅੱਛਾ, ਕਢਾ ਕੇ ਲਿਆਉਣਾ। ਤੂੰ ਮੇਰੀ ਗੱਲ ਸੁਣ ਪੁੱਤ, ਹਰਪ੍ਰੀਤ ਰੌਲਾ ਪਾਈ ਜਾਂਦੀ ਆ, ਅੱਧੇ ਪੈਸੇ ਤਾਂ ਤੂੰ ਰੱਖ ਲੈ, ਅੱਧੇ ਆਪਾਂ ਨਾਨਕ ਸੱਕ ਤੇ ਲਾ ਦਿਆਂਗੇ।
ਹੋਰ ਨਿਬੇੜ ਲਈ ਪਰੇ ਗੱਲ।
ਉਹ ਤਾਂ ਐਵੇਂ ਆਖੇ ਨੇ ਕੁੜੀ ਦਿੰਦੀ ਨੀ, ਕੁੜੀ ਦਿੰਦੀ ਨੀ, ਉਹਨੇ ਹਰਖੀ ਨੇ ਇਹਨੂੰ ਕਹਿਤਾ।
ਉਹ ਬੇਬੇ ਜਿਵੇਂ ਆਪਣੇ ਜੇ ਸਾਰੇ ਨਿਕਲਦੇ ਸਾਰੇ ਕਢਾ ਲਾਂਗੇ, ਅੱਧੇ ਨਿਕਲਦੇ ਆਪਾਂ ਅੱਧੇ ਕਢਾ ਲਾਂਗੇ।
ਹਾਂ, ਅੱਧੇ ਕਢਾ ਲਈ।
ਪੈਸੇ ਤਾਂ ਹੁਣ ਆਪਾਂ ਕਢਾ ਕੀ ਲਈਏ ਫੇਰ ਹੀ ਐ।
ਕੋਈ ਮੈਂ ਮਾੜਾ ਨੀ ਕੀਤਾ ਪੁੱਤ, ਚੰਗਾ ਹੀ ਕੀਤਾ।
ਬੇਬੇ ਮੈਂ ਤੈਨੂੰ ਮਾੜਾ ਕਹਿਣਾ? ਮੈਂ ਤੈਨੂੰ ਕਦੋਂ ਮਾੜਾ ਕਿਹਾ?
ਹਾਂ, ਮੈਂ ਤਾਂ 2-2 ਰੁਪਏ ਕਰਕੇ ਨਾ 3.5 ਲੱਖ ਰੁਪਏ ਜੋੜਤਾ।
ਬੇਬੇ ਮੇਰੀ ਗੱਲ ਸੁਣ ਲੈ, ਤੂੰ 3.5 ਲੱਖ ਰੁਪਈਆ ਜੋੜ ਲਿਆ, ਉਹ ਮੈਨੂੰ ਜਦੋਂ ਸਾਰੇ ਫੜਾਈ ਜਾਂਦੀ ਫੇਰ ਵੀ ਐਂ ਚੱਲੀ ਜਾਂਦੇ, ਇਹ ਤੂੰ ਰੱਖ ਲੈ ਵਿੱਚੋਂ ਥੋੜੇ ਬਹੁਤੇ, ਉਹ ਜਮਾ ਹੋ ਗਏ।
ਆਈ ਚੱਲੀ ਜਾਂਦੇ ਆ, ਹੋ ਗਏ ਇਕੱਠੇ ਜਮਾ ਹੋ ਗਏ, ਤੇ ਇਹ ਤਾਂ ਆਖੀ ਜਾਂਦੇ ਐ ਕਰਤਾ ਬਾਹ ਕਰਤਾ।
ਤੇਰੀ ਸਕੀਮ ਵਧੀਆ ਇਹ। ਚੱਲ ਮੇਰੀ ਗੱਲ ਸੁਣ ਲੈ, ਜੇ ਭੈਣ ਨੇ ਨਾ ਦਿੱਤੀ 1.75 ਲੱਖ ਰੁਪਈਆ ਨਾ ਦੇਊ, ਆਪਾਂ ਨਾਨਕ ਛੱਕ ਵੇਲੇ ਕੋਈ ਘੱਟ ਦੇ ਦਿਆਂਗੇ ਉਹਨੂੰ।
ਹਾਂ, ਘੱਟ ਦੇ ਦਾਂਗੇ।
ਉਹ ਤਾਂ ਹਰਪ੍ਰੀਤ ਐਵੇਂ ਮਾਰੀ ਜਾਂਦੀ ਹੈ।
ਉਹ ਆਪਾਂ ਆਖਣ ਜੋਗਰੇ ਤਾਂ ਹੈਗਾ ਵੀ ਭਾਈ 1.75 ਲੱਖ ਤੇਰੇ ਵੀ ਨਹੀਂ ਆਇਆ।
ਹਾਂ, ਗਿਆ ਤਾਂ ਆਪਣੇ ਘਰੋਂ ਹੀ ਹੈ।
ਹਾਂ, ਉਹ ਭੂਆ ਡੱਕੇ ਲਾਈ ਜਾਂਦੀ ਆ, ਉਹਨੂੰ ਐ ਵੀ ਮੈਨੂੰ ਦੇ ਦੇ 5-7 ਹਜ਼ਾਰ ਵਿੱਚੋਂ।
ਹਾਂ, ਇਹੀ ਗੱਲ ਹੈ, ਉਹ ਤਾਂ ਗੱਲ ਆਉਂਦੀ ਹੈ ਵੀ ਮੈਂ ਉਹ ਤਾਂ ਐਂ ਕਹਿੰਦੀ ਤੈਨੂੰ ਮੈਂ ਪੈਸੇ ਦਵਾਉਂ, ਤੈਨੂੰ ਉਹਦੀਆਂ ਗੱਲਾਂ ਦਾ ਕੀ ਪਤਾ ਹੈ।
ਆਹ ਗੱਲ ਹੈ, ਭੂਆ ਜਾਂਦੀ ਤਾਂ ਹੀ ਜਾਂਦੀ ਨੀ ਉਹ। ਹਾਂ, ਕੀ ਪਤਾ
ਬੇਬੇ ਉਹ ਬੈਂਕ 'ਚ ਆਪਾਂ ਜਾਣੇ ਤਾਂ ਹੈਗੇ ਆ, ਮਾੜਾ ਜਿਹਾ ਬੈਂਕ ਵਾਲੇ ਨੂੰ ਪੁੱਛ ਤਾਂ ਲਈਏ।
ਹੁਣ ਲਾ ਲਾ ਪੁੱਤ, ਕੀ ਪਤਾ ਆਪਣੀ ਭਕਾਈ ਨਾ ਹੋ ਜੇ।
ਹਾਂ ਪੁੱਛਦਾਗਾ ਮੈਂ, ਆ ਕਾਪੀ ਤੇ ਨੰਬਰ ਹੈਗਾ ਹੈਗਾ।
ਹੁਣ ਲਾ ਲਾ ਨੰਬਰ ਲਾ ਕੇ ਪੁੱਛ ਲੈ ਪੁੱਤ, ਮੈਨੂੰ ਤਾਂ ਪਤਾ ਵੀ ਨੀ ਫਿਰ ਇਹ ਗੱਲਾਂ ਦਾ, ਮੈਂ ਪਤਾ ਹੀ ਤੁਰ ਪੈਂਦੇ ਨਹੀਂ।
ਹੈਲੋ, ਹਾਂਜੀ ਬੈਂਕ ਚੋਂ ਬੋਲ ਰਹੇ ਹੋ ਜੀ? ਹਾਂਜੀ ਹਾਂਜੀ, ਅੱਛਾ ਜੀ, ਅੱਜ ਛੁੱਟੀ ਹੈ? ਚਲੋ ਠੀਕ ਹੈ ਜੀ, ਹਾਂਜੀ ਫਿਰ ਸੋਮਵਾਰ ਨੂੰ ਆ ਜਾਂਗੇ ਜੀ। ਠੀਕ ਹੈ ਜੀ।
ਲੈ
ਉਹ ਲੈ ਬੇਬੇ ਅੱਜ ਤਾਂ ਬਾਰ ਦੀ ਛੁੱਟੀ ਹੈ, ਫਿਰ ਬਾਰ ਦੀ ਛੁੱਟੀ ਹੈ, ਫਿਰ ਐਤਵਾਰ ਆਇਆ ਕਰ, ਤੇ ਉਹਦਾ ਸੋਮਵਾਰ ਤੇ ਪਰਸੋਂ ਤੇ ਗਈ ਗੱਲ।
ਜੇ ਵਗ ਜਾਂਦੇ ਭਕਾਈ ਹੋ ਜਾਂਦੀ, ਐਤਵਾਰ ਆ ਗਿਆ ਫਿਰ ਪਰਸੋਂ ਕਢਾ ਲਾਂਗੇ ਪੁੱਤ, ਇਹ ਕਿਹੜਾ ਕਿਸੇ ਪਾਸੇ ਜਾਂਦੇ ਆ।
ਚਲੋ ਪਰਸੋਂ ਕਢਾ ਲਾਂਗੇ, ਐ ਕੀ ਗੱਲ ਹੈ।
ਕੀ ਗੱਲ ਆ ਗਈ, ਕਾਹਲ ਹੋ ਗਈ।
ਹਾਂ ਆਪਾਂ ਨੂੰ ਵੀ ਲਕਾਲ ਹੋਈ ਪਈ ਹੈ ਨਾ। ਚਲ ਕੋਈ ਗੱਲ ਨਹੀਂ ਬੇਬੇ, ਤੂੰ ਆਹ ਕਾਪੀ ਸਾਂਭ ਕੇ ਰੱਖ, ਮੈਂ ਤਾਂ ਕੋਈ 100 ਕੰਮ ਜਾਨਾਗਾ।
ਕਾਪੀ ਸਾਂਭ ਦਿੰਨੀ ਆ ਮੈਂ। ਜਾ ਜਾ ਪੁੱਤ,
ਹਾਂ ਤੇ ਜੇ ਤੈਨੂੰ ਹਰਪ੍ਰੀਤ ਬੋਲਣ ਲੱਗੀ ਨਾ, ਉਹਦੇ ਨਾਲ ਬੋਲੀ ਨਾ ਬਾਹਲਾ।
ਬਸ ਮੈਂ ਤਾਂ ਬੋਲਦੀ ਨੀ ਪੁੱਤ, ਉਹੀ ਡੱਕਾ ਲਾਉਂਦੇ ਆ, ਬੈਠੇ ਆ ਇੱਥੇ ਖੜੀ।
ਹਾਂ ਕਹਿੰਦੇ ਕੋਈ ਨਹੀਂ ਪੈਸੇ ਕਢਾ ਕੇ ਦੇ ਦੂੰ ਮੈਂ।
ਹਾਂ ਚੰਗਾ।
ਲੈ ਬੇਬੇ ਨੇ ਆਹ ਤਾਂ ਵਧੀਆ ਹੀ ਕਰਿਆ, ਅੱਜ ਨਾ ਕੱਲ, ਕੱਲ ਨਾ ਪਰਸੋਂ ਪੈਸੇ ਤਾਂ ਕਢਾਈ ਲਵਾਂਗੇ। 3.5 ਲੱਖ ਰੁਪਏ ਜਮ੍ਹਾਂ ਕਰ ਲਿਆ ਲੈ।
ਹੁਣ ਕਾਹਤੋਂ ਸਿਰ ਜਾ ਫੜੀ ਬੈਠਾ ਹੈ?
ਉਹ ਸਿਰ ਨਾ ਫੜਾਂ ਹੋਰ ਕੀ ਕਰਾਂ?
ਹਾਂ।
3.5 ਲੱਖ ਰੁਪਈਆ ਬੇਬੇ ਨੂੰ ਕਹੇ ਭੈਣ ਨੂੰ ਸੱਦੂ, ਹੁਣ ਕਢਾ ਲਈਏ, ਸੋਮਵਾਰ ਅੱਜ।
ਦੇਖ, ਮੇਰੀ ਤਾਂ ਬੇਬੇ ਕਿਹੜਾ ਸੁਣਦੀ ਏ, ਨਾ ਮੇਰੀ ਮੰਨਦੀ ਏ, ਨਾ ਮੇਰੇ ਕਹੇ ਉਹ ਭੈਣ ਨੂੰ ਫੋਨ ਕਰੇ, ਤੇਰੇ ਕਹੇ ਕਰੂਗੀ, ਤੂੰ ਕਹਿ।
ਉਹ ਜਿਹੜੀਆਂ ਤੂੰ ਗੱਲਾਂ ਕਰਦੀਆਂ ਨਾ ਹਰਖ ਗੁੱਸੇ ਵਾਲੀਆਂ, ਉਹ ਗੱਲਾਂ ਹੁਣ ਸਾਰੀਆਂ ਛੱਡਣੀਆਂ ਪੈਣਗੀਆਂ।
ਹਾਂ।
ਹੁਣ ਤਾਂ ਨਿਮਰਤਾ ਕਰਨੀ ਪਊ।
ਨਾ ਨਾ, ਨਿਮਰਤਾ ਕੀ, ਮੇਰੇ ਤੇ ਤਾਂ ਬੇਬੇ ਬਾਹਲਾ ਗੁੱਸਾ ਕਰਦੀ ਏ, ਮੇਰੇ ਤੇ ਤੇ ਭੂਆ ਤੇ ਦੋਨਾਂ ਤੇ। ਭੂਆ ਨਾਲ ਵੀ ਲੜ ਪਈ, ਕਹਿੰਦੀ ਏ ਕਿ ਤੂੰ ਮੇਰੇ ਤੋਂ ਕਿ ਚਾਬੀ ਫੜਵਾਤੀ। ਉਹ ਤਾਂ ਹੁਣ ਕਬੀਲਦਾਰੀ ਤੇ ਔਖੀ ਹੋਈ ਪਈ ਵੀ ਮੇਰੇ ਤੋਂ ਕਬੀਲਦਾਰੀ ਕਿਉਂ ਫੜ ਲਈ।
ਉਹ ਦੇਖ ਲੈ ਬੇਬੇ ਨੇ ਕਿਹੜੀ ਕਬੀਲਦਾਰੀ, ਆਹ ਗੱਲ ਦਾ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ ਵੀ 3.5 ਲੱਖ ਰੁਪਈਆ ਐ ਮੇਰਾ ਖੱਖਰ ਪੱਖਰ ਕਰ ਦੇਣੀ ਹੈ, ਉਹੀ ਮੈਂ ਕਿਸੇ ਹੋਰ ਕੰਮ ਚਲਾਉਂਦਾ।
ਹਾਂ। ਕੰਮ 'ਚ ਤਾਂ ਹੁਣ ਦੇਖੋ ਲੱਗ ਹੀ ਜਾਊਗਾ। ਬੇਬੇ ਨੂੰ ਕਹਿ ਤੂੰ ਭੈਣ ਨਾਲ ਗੱਲ ਕਰੇ, ਉਹਦੀ ਗੱਲ ਕਰਵਾ ਫੋਨ ਤੇ।
ਕਿੱਥੋਂ ਲੱਗ ਜਾਊਗਾ? ਅੱਧੇ ਪੈਸੇ ਮਸਾਂ ਨਿਕਲਣਗੇ, ਅੱਧੇ ਤਾਂ ਭੈਣ ਦੇ ਨਾਂ ਨੇ।
ਉਹ ਫਿਰ ਅੱਧੇ ਤਾਂ ਨਿਕਲ ਆਉਣਗੇ, 1.75 ਲੱਖ ਰੁਪਇਆ ਤਾਂ ਹੱਥ 'ਚ ਆ ਜਾਊਗਾ।
ਉਹ ਮੈਂ ਤਾਂ 3.5 ਲੱਖ ਦਾ ਉਧਰ ਕਰਜ਼ਈ ਹੋਇਆ ਬੈਠਾ, ਮੇਰੇ ਕੋਲ ਕਿਹੜਾ ਘਰੇ ਪਏ ਸੀ ਪੈਸੇ ਉਹ।
ਫਿਰ ਕਰਜ਼ਈ ਹੋਏ ਪੈਸੇ, ਹੁਣ ਕਰਜ਼ਈ ਕਰਜ਼ਾ ਤਾਂ ਫੇਰ ਹੀ ਉਤਰੂਗਾ ਜੇ 2 ਰੁਪਏ ਉਹ ਆ ਗਏ ਉਧਰ, ਆਪਾਂ ਉਧਰ ਦੇ ਦਿਆਂਗੇ।
ਮਾੜਾ ਮੋਟਾ ਬੇਬੇ ਨੇ ਗੱਲ ਸੋਚਣੀ ਸੀਗੀ ਜੇ ਤਾਂ ਕੋਈ ਮੇਰੇ ਕੋਲ।
ਉਹ ਤਾਂ ਦੇਖ ਬੇਬੇ ਨੂੰ ਜਾ ਕੇ ਸਮਝਾ, ਮੈਨੂੰ ਨਾ ਸਮਝਾ, ਬੇਬੇ ਨੂੰ ਕਹਿ। ਮੈਂ ਕੋਈ ਪੈਸੇ ਨਹੀਂ ਕਰੇ ਵੀ ਮੈਨੂੰ ਕਹਿੰਦੇ।
ਮੈਂ ਪੁੱਛਦਾ ਬੇਬੇ ਨੂੰ ਵੀ ਬੇਬੇ ਹੈ ਕਿੱਥੇ, ਪਹਿਲਾਂ ਮੈਨੂੰ ਐਂ ਦੱਸ।
ਹਾਂ, ਬੇਬੇ ਇੱਧਰ ਹੀ ਹੋਊਗੀ ਨਾ, ਬਾਥਰੂਮ ਕਰਨੀ ਹੋਊਗੀ ਨਾ ਕੇ ਜੇ ਆਈ ਸੀ ਮਿਲ।
ਲੈ ਬੇਬੇ ਨੇ ਤਾਂ ਹੁਣ ਪੰਗਾ ਕਰਤਾ, ਹੁਣ ਪਤਾ ਨਹੀਂ ਇਹ ਕਿਵੇਂ ਲੋਟ ਹੋਊ ਜਾਂ ਨਾ ਹੋਊਗਾ।
ਪੰਗੇ ਹੁਣ ਬੇਬੇ ਨੇ ਖੜੇ ਕਰਤੇ ਤੇ ਤੂੰ ਪੰਗੇ ਸੁਧਾਰਦਾ ਫਿਰ ਹੁਣ।
ਉਸ ਮੈਨੂੰ ਸੁਧਾਰਨੇ ਪੈਣਗੇ ਹੁਣ।
ਹਾਂ, ਥੋੜਾ ਜਿਹਾ ਤੂੰ ਨਾ ਬੇਬੇ ਦੀ ਪੈਰ 'ਚ ਪੈਰ ਧਰਦਾ ਸੀਗਾ, ਤੂੰ ਕਿਹੜਾ ਘੱਟ ਸੀਗਾ, ਤੂੰ ਕਿਹੜਾ ਮੇਰੀ ਸੁਣਦਾ ਸੀ।
ਤੂੰ ਤਾਂ ਕਹਿੰਦੀ ਮੈਂ ਤਾਂ ਉਹ ਮੇਰੀ ਗੱਲ ਸੁਣ ਲੈ, ਜਦੋਂ ਕਬੀਲਦਾਰੀ ਬੇਬੇ ਕੋਲੇ ਸੀਗੀ, ਪੈਸੇ ਮੈਂ ਹੁਣ ਬੇਬੇ ਨੂੰ ਫੜਾਉਣੇ ਸੀ ਲਿਆ ਕੇ, ਉਹਦਾ ਬੇਬੇ ਨੇ ਸੋਚਣੀ ਸੀ ਗੱਲ, ਉਹ ਸਾਰੀ ਗੱਲ ਤਾਂ ਮੈਨੂੰ ਲੱਗਦਾ ਭੈਣ ਨੇ ਕਰਾਈ ਹੈ।
ਹਾਂ, ਨਾਲੇ ਹੁਣ ਆਪਾਂ ਨੂੰ ਆਹ ਸਾਲ 'ਚ ਪਤਾ ਲੱਗ ਜੂਗਾ ਵੀ ਕਿੰਨੀ ਤਾਂ ਆਪਾਂ ਨੂੰ ਬਚਤ ਹੁੰਦੀ ਹੈ ਤੇ ਕਿੰਨੇ ਆਪਣੇ ਲੱਗਦੇ ਆ, ਜੇ ਹੁਣ ਕਬੀਲਦਾਰੀ ਹੱਥ 'ਚ ਆ ਗਈ।
ਕੋਈ ਗੱਲ ਨਹੀਂ, ਹੁਣ ਤਾਂ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਵੀ ਨਹੀਂ ਕਬੀਲਦਾਰੀ ਫੜਾਉਂਦਾ।
ਹਾਂ,
ਉਹ ਬੁੜੀਆਂ ਕੋਲੇ ਕਿਹੜੇ ਕੰਮ ਹੁੰਦੇ ਨੇ, ਮੈਂ ਤਾਂ ਆਪਦੀ ਕਬੀਲਦਾਰੀ ਆਪਦੇ ਕੋਲੇ ਰੱਖੂੰਗਾ।
ਆਹੋ, ਜਦੋਂ ਮਾਂ ਨੂੰ ਫੜਾਉਣੀ ਸੀ ਉਹ ਤਾਂ ਮਾਂ ਚਲਾਉਂਦੀ ਸੀ, ਹੁਣ ਮੇਰੇ ਵੇਲੇ ਕਬੀਲਦਾਰੀ ਕਿਹੜੀ ਕਬੀਲਦਾਰੀ ਹੈ ਕਿ ਬੁੜੀਆਂ ਨੂੰ ਕੀ ਪਤਾ ਹੁੰਦਾ, ਬੁੜੀਆਂ ਨੂੰ ਤਾਂ ਆਪੇ ਨਹੀਂ ਪਤਾ ਹੁੰਦਾ। ਹੁਣ ਸਾਰੇ ਤਾਂ ਨਹੀਂ ਤੇਰੀ ਮਾਂ ਵਰਗੇ ਵੀ ਮੈਂ ਵੀ ਤੇਰੀ ਮਾਂ ਵਾਂਗੂ ਹੀ ਗੱਲ ਉਵੇਂ ਕਰ ਦੂੰਗੀ। ਉਹ ਤਾਂ ਤੇਰੀ ਮਾਂ ਹੀ ਹੈ ਜਿਹੜੀ ਘਪਲੇ ਕਰਨ ਜਾਣਦੀ ਹੈ।
ਬੇਬੇ ਲੈ ਤੇਰੀ ਉਹ ਫਿਰਦੀ ਹੈਗੀ, ਸਾਰੇ ਕੰਮ ਤਾਂ ਬੇਬੇ ਕਰਦੀ ਹੈਗੀ, ਬੇਬੇ ਕਿਹੜਾ ਬੇਲੀ ਹੈ। ਉਹ ਬੇਬੇ, ਉਹ ਆ ਸਾਫ ਸਫਾਈਆਂ ਫੇਰ ਹੋ ਜਾਣਗੀਆਂ, ਪਹਿਲਾਂ ਆਪਾਂ ਆਪਦਾ ਕੰਮ ਤਾਂ ਕਰਦੀ।
ਕੀ ਆ ਪੁੱਤ? ਹਾਂ,
ਉਹ ਬੈਂਕ ਵਾਲਾ ਅੱਜ ਸੋਮਵਾਰ, ਅੱਜ ਤਾਂ ਉਹ ਕੋਈ ਛੁੱਟੀ ਵੀ ਨਹੀਂ ਹੈਗੀ, ਬੈਂਕ ਖੁੱਲਾ ਹੋਊਗਾ। ਤੇ ਮੇਰੀ ਭੈਣ ਨੂੰ ਤੂੰ ਕਰ ਫੋਨ, ਉੱਥੇ ਆਜੂ ਪਹਿਲਾਂ ਉਧਰ ਸਿੱਧੀ।
ਮੇਰੀ ਗੱਲ ਸੁਣ ਪੁੱਤ, ਪੈਸੇ ਕਿੱਧਰ ਜਾਂਦੇ? ਪੈਸੇ ਤਾਂ ਬੈਂਕ 'ਚ ਹੀ ਪਏ ਆ, ਹੁਣ ਤਾਂ ਕੋਈ ਨੀ ਕਢਾ ਸਕਦਾ ਆਪਾਂ ਤੋਂ ਬਿਨਾਂ। ਦੋਨੇ ਸਾਂਝਾ ਖਾਤਾ, ਦੋਨੇ ਕਢਾ ਲਾਂਗੇ। ਹਰਪ੍ਰੀਤ ਨੂੰ ਤਾਂ ਜਦੋਂ ਦੀ ਕਾਪੀ ਤੇ ਆਈ ਐ ਉਦੋਂ ਦੀ ਅੱਗ ਮਚਾ ਰੱਖੀ ਐ, ਪੈਸੇ ਕਢਾ ਲਾ, ਪੈਸੇ ਕਢਾ ਲਾ।
ਉਹ ਬੇਬੇ 3.5 ਲੱਖ ਰੁਪਈਏ ਉਹ ਕਿਸੇ ਕੰਮ ਆ ਜਾਊਗਾ, ਕਢਾ ਲਈਏ। ਨਾਲੇ ਮੈਂ ਐ ਨਹੀਂ ਪਤਾ ਵੀ ਸਾਰੇ ਪੈਸੇ ਆਪਣੇ ਹੱਥ ਚ ਆਉਣਗੇ ਕਿ ਅੱਧੇ, ਭੈਣ ਕੀ ਕਰੂਗੀ।
ਕੰਮ ਵਾਸਤੇ ਇਕੱਠੇ ਕੀਤੇ ਪੁੱਤ ਮੈਂ ਤੇਰੇ ਉਹ।
ਉਹ ਤਾਂ ਬੇਬੇ ਹੁਣ ਮੇਰੀ ਗੱਲ ਸੁਣ ਲੈ, ਕੰਮ ਵਾਸਤੇ ਚੱਲ ਠੀਕ ਹੈ, ਤੂੰ ਇਕੱਠੇ ਤਾਂ ਕੀਤੇ ਐ, ਉਹ ਆਪਣੇ ਉਹੀ ਪੈਸੇ ਐ, ਉਹੀ ਆਪਣਾ ਆੜਤੀਆਂ ਦਾ ਕਰਜ਼ਾ ਚੜੀ ਗਿਆ। ਤੂੰ ਮੈਨੂੰ ਕਿਹੜਾ ਦੱਸ ਕੇ ਕਰੇ ਐ? ਮੈਨੂੰ ਤਾਂ ਲੱਗਦਾ ਤੂੰ ਇਕੱਠੀ, ਮੈਂ ਤੈਨੂੰ 20-30 ਹਜ਼ਾਰ ਰੁਪਏ ਜਦੋਂ ਫੜਾਉਂਦਾ, ਤੂੰ 10-12 ਇਕੱਠੇ ਹੀ ਜਮ੍ਹਾਂ ਕਰਾਇਆ ਆਉਂਦੀ ਹੋਵੇਗੀ।
ਇਕੱਠ ਪੁੱਤ ਕਣੀ ਕਣੀ ਕਰਕੇ ਮੈਂ ਦੇਖ ਲਾ 3.5 ਲੱਖ ਰੁਪਇਆ ਕਰਤਾ। ਕਿਸੇ ਕੰਮ ਵਾਸਤੇ ਕੀਤਾ, ਆਪਾਂ ਕਿਹੜਾ ਕੋਈ ਸੁਰਲੇ ਡਾਇਆ, ਕੋਈ ਖਾ ਕੇ ਨਹੀਂ ਕੱਢੇ, ਕੋਈ ਕੱਪੜੇ ਪਹਿਨ ਕੇ ਨਹੀਂ ਕੱਢੇ, ਇਕੱਠੇ ਹੀ ਕੀਤੇ ਪੁੱਤ।
ਉਹ ਬੇਬੇ ਉਹ ਤਾਂ ਤੇਰੀ ਗੱਲ ਠੀਕ ਹੈ, ਚਲੋ ਵਿੱਚੋਂ ਹੀ ਜਮ੍ਹਾਂ ਹੋ ਗਏ। ਉਹ ਗੱਲ ਕਰ, ਹੁਣ ਆਹ ਗੱਲ ਤੂੰ ਵਧੀਆ ਨਹੀਂ ਕਰੀ, ਜਿਹੜੇ ਅੱਧੇ ਪੈਸੇ ਭੈਣ ਦੇ ਨਾਂ ਨੇ, ਸਾਰੇ ਆਪਦੇ ਨਾਂ ਤਾਂ ਕਰਾ ਲੈਂਦੀ।
ਮੈਨੂੰ ਤਾਂ ਐ ਸੀ ਪੁੱਤ ਨਾਨਕ ਸੱਕ ਭਰਨੀ ਸੌਖੀ ਹੋ ਜਾਊਗੀ ਆਪਾਂ ਨੂੰ, ਫੇਰ ਕਿਹੜਾ ਇੱਕੇ ਦਮ ਕਿਹੜਾ ਆਪਾਂ ਨੂੰ ਸੌਖਾ
ਅੱਛਾ, ਤੂੰ ਤਾਂ ਨਾ ਬੇਬੇ ਆਪਦੇ ਮਨ ਤੋਂ ਆਪ ਹੀ ਸਕੀਮਾਂ ਕਰੀ ਜਾਂਦੀ ਆ। ਤੂੰ ਹਰਪ੍ਰੀਤ ਨੂੰ ਜਾਂ ਮੈਨੂੰ ਪੁੱਛ ਤਾਂ ਲੈਂਦੀ ਵੀ ਕਿਵੇਂ ਕਰਨਾ ਹੈ।
ਪੁੱਤ। ਫੇਰ ਇਹ ਕਿਹੜਾ ਕਰਨ ਦਿੰਦੇ ਸੀ ਦੋਆਂ ਨੇ।
ਜੇ ਨਾ ਭੈਣ ਨੇ ਹੁਣ ਦਿੱਤੇ ਆਪਾਂ ਨੂੰ ਅੱਧੇ ਪੈਸੇ, ਫਿਰ ਕਿਵੇਂ ਕਰਾਂਗੇ?
ਮੈਂ ਉਹਨੂੰ ਪੁੱਛਦੀ ਆਂ ਫੋਨ ਲਾ ਕੇ ਦਿੰਦੇ ਕਿ ਮੈਨੂੰ, ਫਿਰ ਮੇਰੇ ਬਿਨਾਂ ਕਿਹੜਾ ਕਢਾ ਲੂਗੀ।
ਹਾਂ ਬੇਬੇ ਨੂੰ ਫੋਨ ਲਾ ਕੇ ਪੁੱਛ।
ਫੋਨ ਲਾਉਣੇ ਆ ਮੈਂ ਉਹਨੂੰ, ਕੋਈ ਨੀ ਪੁੱਛ ਲੈਣੀ ਮੈਂ ਫੋਨ ਲਾ ਕੇ।
ਹਾਂ, ਤੇ ਤੂੰ ਐਂ ਕਹਦੀ ਨਾ ਉੱਥੇ ਬੈਂਕ 'ਚ ਹੀ ਆਜੂ ਮੂਹਰੇ ਤੇ ਆਪਾਂ ਕਢਾ ਲਿਆਵਾਂਗੇ ਅੱਜ।
ਅੱਛਾ ਚੱਲ ਕਢਾ ਲਿਆ ਉਹਨੇ ਪੁੱਤ, ਮੈਂ ਉਹਨੂੰ ਸੱਦ ਲੈਣੀ ਫੋਨ ਕਰ।
ਹਾਂ ਚੰਗਾ ਬੇਬੇ, ਕਰ ਗੱਲ ਤੂੰ।
ਹਾਂ ਕਰਦੀ ਆ ਮੈਂ ਉਹਦੇ ਨਾਲ ਗੱਲ, ਮੈਂ ਲੈਣੀ ਆ ਫੋਨ, ਗੱਲ ਕਰਦੀ ਆ ਮੈਂ ਉਹਦੇ ਨਾਲ। ਆ ਜਾਊਗੀ, ਪੈਸੇ ਕਿੱਧਰ ਜਾਂਦੇ ਆ, ਪੈਸੇ ਤਾਂ ਕਢਾਉਣੇ ਹੀ ਆ।
ਹਰਪ੍ਰੀਤ ਨੂੰ ਦੱਸਦੀ ਆ, ਗਈ ਆ ਕੁੜੀ ਨਾਲ ਗੱਲਾਂ ਕਰਨ ਹੁਣ। ਹਰਪ੍ਰੀਤ, ਕੀ ਕਰੀ ਜਾਨੀ ਆ?
ਉਹ ਕੱਪੜੇ ਲਾਉਣੀ ਆ, ਤੂੰ ਕਿੱਧਰ ਫਿਰਦੀ ਆ ਧੁੱਪ ਚ?
ਮੈਂ ਤੈਨੂੰ ਐ ਦੱਸਦੀ ਆ, ਹੁਣ ਕੁੜੀ ਨਾਲ ਗੱਲਾਂ ਕਰਨ ਗਈ ਆ।
ਹਾਂ, ਮੇਰੀ ਬੇਬੇ ਕਿਹਾ ਸੀ ਮੈਂ ਤੇਰੇ ਭਤੀਜੇ ਨੂੰ, ਮੈਨੂੰ ਕਹਿੰਦਾ ਕਿ ਤੂੰ ਬੇਬੇ ਨਾਲ ਗੱਲ ਕਰ, ਬੇਬੇ ਨੂੰ ਕਹਿ ਵੀ ਭੈਣ ਨੂੰ ਕਹੂਗੀ।
ਹਾਂ ਹਾਂ ਹਾਂ, ਅੱਛਾ,
ਭਲਾ ਮੈਂ ਆਖਿਆ ਮੇਰੀ ਕਿੱਥੇ ਸੁਣਦੀ ਹੈ ਭੂਆ, ਮੇਰੇ ਮਗਰ ਕਿਤੇ ਲੱਗਦੀ ਹੈ ਮੇਰੀ ਬੇਬੇ?
ਤੇਰੇ ਨਾਲ ਇੱਕ ਗੱਲ ਹੈ, ਕਹੇ ਤੂੰ ਕਰ।
ਆਹੋ, ਤੁਹਾਡੀ ਤਾਂ ਮਾਂ ਪੁੱਤਾਂ ਦੀ ਇੱਕ ਗੱਲ ਹੈ।
ਹਾਂ
ਤੇ ਮੈਂ ਆਖਿਆ ਤੂੰ ਕਹਿ ਬੇਬੇ ਨੂੰ, ਫਿਰ ਉਹਦੇ ਕਹੇ ਤੋਂ ਤਾਂ ਕਰਦੀ ਹੈ ਫੋਨ।
ਹਾਂ, ਤੇਰੇ ਆਖੇ ਤੋਂ ਨਾ ਤਾਂ ਇਹ ਪੈਸੇ ਕਢਾਵੇ, ਨਾ ਤੇਰੇ ਆਖੇ ਤੋਂ ਕੁੜੀ ਨੂੰ ਕਹੇ, ਨਾ ਤੇਰੇ ਆਖੇ ਕੁੜੀ ਲੱਗੇ।
ਨਾ ਨਾ, ਮੇਰੇ ਆਖੇ ਕੌਣ ਲੱਗਦਾ ਭੂਆ, ਮੈਨੂੰ ਤਾਂ ਉਹੀ ਨੀ ਬੇਦੀ ਹੈ ਮੇਰੀ ਬੇਬੇ।
ਹਾਂ, ਤੈਨੂੰ ਕਿੱਥੋਂ ਬਿੱਦੀ ਹੈ, ਤਾਂ ਹੀ ਤਾਂ ਤੇਰੇ ਨਾਲ।
ਉਹ ਤਾਂ ਉਹੀ ਗੱਲ, ਸ਼ੁਕਰ ਕਰ ਭੂਆ ਤੂੰ ਆ ਗਈ ਭਲੇ ਵੇਲੇ।
ਹਾਂ,
ਤੇ ਜੇ ਤੈਨੂੰ ਉਹਨੇ ਕੱਢਿਆ ਉਹੀ ਗੱਲ ਤਾਏ ਕੇ ਘਰੇ, ਤਾਂ ਤੈਨੂੰ ਤਾਏ ਕੇ ਘਰੋਂ ਗੱਲ ਦਾ ਪਤਾ ਲੱਗਾ, ਤਾਂ ਆਪਾਂ ਨੂੰ ਪਤਾ ਲੱਗ ਗਿਆ ਪੈਸਿਆਂ ਦਾ।
ਪੈਸਿਆਂ ਦਾ
ਭੂਆ ਸਾਡੇ ਪੈਸੇ ਮਿਲ ਜਾਣ, ਮੈਂ ਤੈਨੂੰ ਵਧੀਆ ਇੱਕ ਸੂਟ ਹੋਰ ਲੈ ਕੇ ਦੇ ਦੂੰ।
ਸੂਟ ਲੈ ਕੇ ਦੇ ਮੈਨੂੰ ਵਧੀਆ, ਤੇਰੇ 2 ਲੱਖ ਰੁਪਇਆ ਨਿਕਲਿਆ, ਕਮਲੇ ਲੈਟਰੀ ਨਿਕਲੇ ਤੈਨੂੰ।
ਹਾਂ, ਹੋਰ ਹੁਣ ਸਾਡੀ ਤਾਂ ਲਾਟਰੀ ਲੱਗ ਗਈ, ਸਾਡੇ ਤਾਂ ਨਹੀਂ ਹੈ, ਸਾਡੇ ਤਾਂ ਹਜੇ ਨਹੀਂ ਪਤਾ ਭੂਆ ਕਿੰਨੇ ਕੁ ਕਰਾਉਣ ਦੀ ਹੋਰ ਆ।
ਹਾਂ, ਪਤਾ ਨੀ ਕਿੰਨੇ ਕੁ ਜਾਂਦੇ ਕੀ ਤਾਂ ਜੇ।
ਹਾਂ ਚੱਲ ਭੂਆ, ਹੁਣ ਤੇਰੇ ਹੁੰਦੇ ਹੁੰਦੇ ਵਧੀਆ ਕੰਮ ਬਣ ਗਿਆ ਨਾ ਇਹ, ਤੇ ਵਧੀਆ ਤੈਨੂੰ ਉਹੀ ਗੱਲ ਉਹ 1000 ਰੁਪਏ ਕੋਲੇ ਰੱਖ ਲਈ।
ਹਾਂ,
ਤੂੰ ਕਹਦੀ ਭਾਈ ਮੇਰੀ ਤਾਂ ਭਤੀਜ ਨੂੰ ਨੇ ਕਿ ਮੈਨੂੰ ਦੋ ਦਿੱਤੀ, ਇੱਕ ਜਾਂਦੀ ਜਾਂਦੀ ਲੈ ਜੀ।
ਇੱਕ ਜਾਂਦੀ ਜਾਂਦੀ ਲੈ ਜਾਉ, ਤੇਰੀ ਆਹੀ ਗੱਲ ਹੈ।
ਆਹੋ, ਤੇਰਾ ਮਾਨ ਤਾਨ ਕਰ ਦੂੰ ਭੂਆ ਪੂਰਾ।
ਆਪਾਂ ਤਾਂ ਕੀ ਵੰਡਿਆ ਹੈ ਦੋਨਾਂ ਦਾ।
ਹਾਂ, ਇੱਥੇ ਅੰਦਰ ਹੈਗੀ,
ਹਾਂ, ਅੰਦਰ ਕੁੜੀ ਨਾਲ ਗੱਲਾਂ ਕਰਦੀ ਹੈ ਫੋਨ ਤੇ ਹੁਣ।
ਚੱਲ ਕਰ ਲਾਣ ਦੇ, ਆਪਾਂ ਤਾਂ ਕੀ ਸੁਣਨਾ ਮਾਵਾਂ ਧੀਆਂ ਦੀਆਂ ਗੱਲਾਂ, ਆਪਾਂ ਤਾਂ ਇੱਥੇ ਹੀ ਬਹਿ ਜਾਂਦੇ ਤੇ ਕੱਪੜੇ ਤੈਅ ਕਰ ਲਾਨੇ ਆ।
ਨਾ ਨਾ, ਆਪਾਂ ਕੀ ਸੁਣਨਾ ਹੈ। ਆਹੋ, ਲਿਆ ਕੱਪੜਿਆਂ ਚ ਕਰ ਗਏ
ਆਹੋ, ਇਹ ਕੱਪੜਿਆਂ ਦੀ ਤੈਅ ਮਰਵਾ ਦੇ ਭੂਆ, ਮੈਂ ਤੈਨੂੰ ਸਿੱਧੇ ਕਰਕੇ ਦਿੰਨੀ ਆ।
ਲਿਆ।
ਉਹ ਸੁਣਦੀਆਂ ਆਈਆਂ ਤਾਂ ਹੈ ਹੀ ਨਹੀਂ, ਬੋਲਦੀਆਂ ਹੌਲੀ ਬੋਲਦੀ ਆ ਹਨਾ।
ਅੱਜ ਕੱਲ ਤਾਂ ਹੌਲੀ ਬੋਲਦੀ ਆ, ਹੁਣ ਕਿੱਥੇ ਸੁਣਦੀ ਹੈ ਬੋਲਦੀ, ਹੁਣ ਤਾਂ ਬੱਕਰੀ ਬਣ ਗਈ।
ਹਾਂ ਆਹੋ, ਦੇਖ ਲਾ ਪਹਿਲਾਂ ਕਿਵੇਂ ਐ ਤੜਫਦੀ ਫਿਰਦੀ ਸੀ।
ਹਾਂ, ਫਿਰਦੀ ਸੀ ਨਾ ਇਹ ਬੁੜਕਦੀ ਖੁੱਦੋ ਵਾਂਗੂ ਹੁਣ ਪਤਾ ਲੱਗ।
ਆਹੋ ਕੁੱਦੋ ਕਿਹੜੀ, ਐ ਲੱਗਦਾ ਜਿਵੇਂ ਕਹਿੰਦੇ ਹੁੰਦੇ ਕਿ 100 ਗ੍ਰਾਮ ਦੀ ਬੱਤੀ ਵਾਂਗੂ ਭੜਕਦੀ ਸੀ, ਉਹ ਗੱਲ ਸੀ ਮੇਰੀ ਬੇਬੇ ਦੀ ਤਾਂ।
ਹਾਂ ਹਾਂ,
ਤੇ ਹੁਣ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਕਿ ਅੱਖ 'ਚ ਪਾਈ ਨਹੀਂ ਰੜਕਦੀ ਕੱਲ ਦੀ, ਇਹ ਨਹੀਂ ਪਤਾ ਲੱਗਦਾ ਵੀ ਕਿੱਥੇ ਹੈ।
ਹੁਣ ਫੜ, ਹੁਣ ਤਾਂ
ਮੇਰੇ ਨਾਲ ਤਾਂ ਭੂਆ ਮੁੜ ਕੇ ਜਮੀ ਨਹੀਂ ਬੋਲੀ।
ਅੱਛਾ, ਹੁਣ ਇਹ ਬੋਲਣ ਜੋਗਰੀ ਵੀ ਨਹੀਂ ਰਹੀ।
ਆਹੋ, ਮੇਰੇ ਤੇ ਤਾਂ ਐ ਗੁੱਸੇ ਬੋਲਣ ਜੋਗਰੀ ਤਾਂ ਐ ਨਹੀਂ ਰਹੀ। ਉਹਨੂੰ ਆਏ ਆ ਵੀ ਹੁਣ ਉਹਨੂੰ ਮੇਰੀ ਤਾਈ ਵਰਗੀਆਂ ਨੂੰ ਪਤਾ ਲੱਗ ਜੂ ਇਹ ਤਾਂ ਕਬੀਲਦਾਰੀ ਫੜ ਲਈ।
ਹਾਂ ਹਾਂ, ਪਹਿਲਾਂ ਤਾਂ ਮੂਹਰੇ ਫਿਰਦੀ ਸੀ ਭੱਜੀ ਨਾ, ਪੈਸੇ ਤੇ ਤਾਂ ਬੰਦਾ ਭੱਜਿਆ ਫਿਰਦਾ ਹੈ।
ਕਬੀਲਦਾਰੀ ਦੇ ਸਿਰ ਤੇ ਤਾਂ ਬਾਲੀਆਂ ਛਾਲਾਂ ਮਾਰਦੀ ਸੀ ਭੂਆ। ਹੋਰ ਪੈਸਾ ਤਾਂ ਭੂਆ ਚੀਜ਼ ਹੀ ਇਹੋ ਜਿਹੀ ਹੈ।
ਹੁਣ ਪੈਸੇ, ਹਾਂ, ਹੁਣ ਪੈਸੇ,
ਚੱਲ ਭੂਆ, ਜੇ ਤਾਂ ਹੁਣ ਦੇਖੋ ਕੁੜੀ ਸਿਆਣੀ ਹੋਈ ਫਿਰ ਤਾਂ ਉਹੀ ਗੱਲ ਭਾਈ, ਆਪਦਾ ਨਾ ਤਾਂ ਆਪਦਾ ਮਨ ਤਨ ਰੱਖ ਲੂਗੀ, ਨਹੀਂ ਸਾਡਾ ਰੱਖ ਦੂਗੀ, ਆਪਦੇ ਕਢਵਾ ਜੂਗੀ ਪੈਸੇ।
ਹਾਂ, ਜਿਹੜਾ ਕੁੜੀ ਨੇ ਵਰਤਣਾ ਹੋਇਆ ਤੁਹਾਡੇ ਨਾਲ ਉਹਦਾ ਦੇ ਦੂ ਤੁਹਾਨੂੰ ਪੈਸੇ।
ਹਾਂ, ਤੇ ਨਹੀਂ ਫਿਰ ਉਹਦੀ ਮਰਜ਼ੀ ਹੈ।
ਹਾਂ,
ਨਾਲੇ ਫਿਰ ਹੁਣ ਦੋਨਾਂ ਦੀ ਮਾਵਾਂ ਧੀਆਂ ਦੀ ਤਾਂ ਇੱਕ ਗੱਲ ਹੈ, ਮਾਂ ਦੇ ਕਹੇ ਤਾਂ ਆਊਗੀ।
ਨਹੀਂ ਫਿਰ ਤੁਸੀਂ ਕਹਿ ਦਿਓ, ਸਿੱਧਾ ਜਵਾਬ ਦੇ ਦਿਓ ਕੁੜੀ ਨੂੰ ਵੀ ਭਾਈ ਤਾਂ ਨਾ ਤੁਹਾਡੇ ਅੱਗੇ ਨਾ ਜਾਈਏ।
ਦੇਖ ਭੂਆ, ਹਜੇ ਮੈਂ ਤਾਂ ਨਾ ਦੇਣ ਚਾ ਨਾ ਲੈਣ ਚਾ, ਦੋਨੇ ਮਾਂ ਪੁੱਤੀ ਹੈਗੇ, ਆਪਾਂ ਤਾਂ ਦੇਖ ਕੱਲੀਆਂ ਚਾਬੀਆਂ ਫੜੀਆਂ, ਆਪਾਂ ਤਾਂ ਜਿਹੜੇ ਕੋਈ 2 ਰੁਪਏ ਉਹ ਲਿਆਊਗਾ ਸਾਂਭਦਿਆ ਕਰਾਂਗੇ। ਦੇਖੋ ਆਪ ਹੀ ਗੱਲ ਕਰਨਗੇ ਕੁੜੀ ਨੇ ਜਿਵੇਂ ਕਰਨੀ ਉਹਨਾਂ ਨੇ, ਆਪਾਂ ਨੇ ਕੀ ਲੈਣਾ, ਆਪਾਂ ਕੋ ਵਿਚੜੀਏ। ਨਹੀਂ ਤੂੰ ਵੀ ਨਾ ਹੁਣ ਬਾਹਲਾ ਵਿਚੜ, ਐਵੇਂ ਆਪਣਾ ਨਾਂ ਵਿੱਚ ਆ ਜਾਊਗਾ।
ਮੈਨੂੰ ਤਾਂ ਹੁਣ ਤੈਨੂੰ ਪਤਾ ਉਹ ਨਾ ਬੁਲਾਵੇ ਹੁਣ ਏਦੂ ਮੁੜ ਕੇ, ਉਹਨੂੰ ਪਤਾ ਲੱਗ ਗਿਆ ਵੀ ਇਹਨੇ ਕਰਿਆ ਸਾਰਾ ਕੰਮ।
ਆਹੋ ਚੱਲ ਕੋਈ ਨੀ ਭੋਲਾ ਭੂਆ, ਐਂ ਕਰ ਆਹ ਕੱਪੜਿਆਂ ਦੀ ਤੈਅ ਕਰ ਦੇ, ਮੈਂ ਤਾਂ ਚਾਹ ਬਣਾ ਕੇ ਲਿਆਉਣੀ ਆ ਵਧੀਆ ਜੀ, ਮੇਰੇ ਤਾਂ ਨਾ ਸਿਰ ਦੁਖੀ ਜਾਂਦਾ ਹੈਗਾ।
ਹਾਂ, ਸਿਰ ਪਤਾ ਨਹੀਂ ਆਪਣੇ ਕਿਉਂ ਦੁਖਦੇ ਆ, ਸਿਰ ਦੁਖੀ ਜਾਂਦੇ ਸਭ ਕੁਛ ਸਾਡੇ।
ਪਤਾ ਨੀ ਭੂਆ, ਮੇਰੇ ਤਾਂ ਮਾੜਾ ਜਿਹਾ ਨਾ ਦੁਖਣ ਲੱਗ ਜਾਂਦਾ ਹੈ। ਮੈਨੂੰ ਤਾਂ ਕੱਲ ਦੀ ਟੈਨਸ਼ਨ ਹੋਈ ਪਈ, ਮੈਨੂੰ ਤਾਂ ਰਾਤ ਨੀਂਦ ਵੀ ਘੱਟ ਆਈ।
ਮੈਨੂੰ ਤਾਂ ਆਪ ਟੈਨਸ਼ਨ ਹੋ ਗਈ ਤੁਹਾਡੇ ਘਰ ਦੀ, ਆਪਣੇ ਪੇਕਿਆਂ ਦੀ ਟੈਨਸ਼ਨ ਹੁੰਦੀ ਹੈ।
ਹੋਰ ਹੁੰਦੀ ਹੈ ਭੂਆ, ਘਰ ਦੀ ਹੋ ਜਾਂਦੀ।
ਆ ਤੇਰੇ ਭੂਆ ਨੇ ਕਦੇ ਇਹੋ ਜਿਹਾ ਕੰਮ ਕਰਿਆ ਸੀ ਵੀ ਪੈਸੇ ਮਾਂ ਤੋਂ ਲੈਤੇ ਸੀ?
ਹਾਂ, ਦੇਖ ਭੂਆ, ਟੈਨਸ਼ਨ ਤਾਂ ਐ ਹੋ ਰਹੀ ਹੈ।
ਹਾਂ
ਹੁਣ ਉਹਨੇ ਤਾਂ ਉਹੀ ਗੱਲ ਆੜਤੀਏ ਤੋਂ ਲੈ ਲੈ ਵਿਆਜ ਤੇ ਪੈਸੇ ਚੱਕ ਕੇ ਲਿਆਉਂਦਾ ਸੀ, ਤੇ ਮੇਰੀ ਬੇਬੇ ਨੇ ਕੀ ਕੰਮ ਕਰਿਆ?
ਹਾਂ, ਇਹ ਲੁਕੋਈ ਗਈ ਹੈ।
ਆਹੋ, ਚੱਲ ਗੱਲਾਂ ਕਰਕੇ ਭੂਆ ਬਾਹਰ ਵੀ ਨਾ ਨਿਕਲਿਆ ਵੀ ਇੱਥੇ ਫਿਰ ਲੜਨ ਲੱਗ ਜੂਗੀ ਆਪਣੇ ਨਾਲ।
ਆਪਾਂ ਤਾਂ ਹੁਣ ਕਦੇ
ਮੈਂ ਬਣਾਉਣੀ ਆ ਚਾਹ ਦੀ ਘੁੱਟ।
ਸਾਡੇ ਕਿਹੜਾ ਮਾਂ ਨਹੀਂ ਸੀਗੀ ਪੈਸੇ ਸਾਨੂੰ ਦੇਣ ਨੂੰ।
ਆਹੋ, ਚੱਲ ਕਰ ਲੈ ਭੂਆ ਤੈਅ ਕੱਪੜਿਆਂ ਦੀ।
ਇਹਨਾਂ ਵਾਸਤੇ ਇਹੋ ਜਿਹੀਆਂ ਗੱਲਾਂ ਕਰੀਆਂ ਹੀ ਨਹੀਂ ਸੀ। ਸਾਡੀ ਮਾਂ ਨੇ ਤਾਂ ਕਦੇ ਸਾਨੂੰ 10 ਰੁਪਏ ਨੀ ਦਿੱਤੇ ਸੀ। ਜੇ ਸਾਡਾ ਪਿਓ ਦੇ ਦਿੰਦਾ ਜਿਹੜੇ ਉਹੀ ਸੱਤ ਕਰਕੇ ਲੈ ਜਾਂਦੀਆਂ ਸੀ ਪਹਾੜਾ ਜੋੜਾ। ਇਹਦੀ ਧੀ ਵਾਂਗੂ ਤਾਂ ਨਹੀਂ ਵੀ ਬੈਂਕਾਂ 'ਚ ਜਮ੍ਹਾਂ ਕਰਵਾ ਲੇ। ਅੱਜ ਕੱਲ੍ਹ ਦੀਆਂ ਤਾਂ ਬਾਹਲੀਆਂ ਚਲਾਕਾਂ ਤੀਵੀਆਂ ਨੇ ਨੀ ਭੈਣੇ, ਪਹਿਲਾਂ ਤਾਂ ਭੋਲੇ ਭਾਲੇ ਸੀ ਲੋਕ।
ਹੈਲੋ, ਹਾਂ ਪੁੱਤ ਕਿਵੇਂ ਆ? ਮੈਂ ਤੈਨੂੰ ਐਂ ਕਹਿੰਦੀ ਸੀ ਤੂੰ ਆ ਜਾਂਦੀ, ਆਪਾਂ ਪੈਸੇ ਕਢਾ ਲੈਂਦੇ। ਹੋਰ ਹਰਪ੍ਰੀਤ ਨੂੰ ਤਾਂ ਜਦੋਂ ਦੀ ਕਾਪੀ ਤੇ ਆਈ ਆ ਉਦੋਂ ਦੀ ਅੱਗ ਮਚਾ ਰੱਖੀ ਐ, ਗੁਰਲਾਲ ਦੇ ਡੱਕੇ ਲਾਈ ਜਾਂਦੀ ਐ, ਪੈਸੇ ਕਢਾ ਲਈਏ, ਪੈਸੇ ਕਢਾ ਲਈਏ। ਤਾਂ ਟਾਈਮ ਨੀ ਲੈ, ਟਾਈਮ ਕਿਉਂ ਨੀ ਫਿਰ ਮੈਨੂੰ ਗਾਲਾਂ ਦਿੰਦੇ ਆ ਇਹ ਵੀ ਹੁਣ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਪੈਸੇ ਤਾਂ ਹੁਣ ਕਢਾਉਣੇ ਪੈਣਗੇ। ਪੁੱਤ ਤੂੰ ਆ ਜਾ। ਹੁਣ ਪਹਿਲਾਂ ਛੁੱਟੀਆਂ ਸੀ, ਚਲੋ ਉਦੋਂ ਤਾਂ ਸਰ ਗਿਆ। ਕੁੜੀ ਨੀ ਆਉਣ ਦਿੰਦੀ, ਕੀ ਕਹਿੰਦੀ? ਉਹਨੂੰ ਕਹਿੰਦੇ ਮੈਂ ਆਥਣ ਨੂੰ ਮੁੜ ਆਉਂਗੀ ਪੈਸੇ ਕਢਾ ਕੇ।
4 ਦਿਨ ਨੀ ਆਉਂਦੀ? ਤੇ 4 ਦਿਨ ਪੁੱਤ ਫਿਰ ਸਾਡੇ ਤਾਂ ਘਰੇ ਕਲੇਸ਼ ਪਈ ਜਾਂਦਾ ਹੈ। ਤੂੰ ਆ ਜਾ, ਪੈਸੇ ਕਢਾ ਕੇ ਦੇ ਦੇ, ਨਾ ਤਾਂ ਤੂੰ ਲੈ ਜੀ ਤੇ ਨਾਲ ਇਹਨਾਂ ਨੂੰ ਦੇ ਦੇ, ਫਿਰ ਚੱਲ ਸਾਂਝਾ ਖਾਤਾ ਗਾ। ਜੇ ਤੂੰ ਨੀ ਆਉਣਾ, ਮੈਂ ਆ ਜਾਣੀ ਹਾਂ ਇੱਥੇ, ਮੈਂ ਵੀ ਨਾ ਆਵਾਂ? ਕਿਉਂ, ਹਜੇ ਟਾਈਮ ਨਹੀਂ ਹੈ? ਫਿਰ ਉਹ ਤਾਂ ਗੱਲ ਤੇਰੀ ਮਾੜੀ ਹੋ ਗਈ, ਉਹੀ ਗੱਲ ਹੋ ਗਈ। ਫਿਰ ਮੈਂ ਨਾ ਤਾਂ ਹਰਪ੍ਰੀਤ ਲੜਦੀ ਆ, ਨਾ ਮੁੰਡਾ ਲੜਦਾ ਗਾ। ਇਹ ਕਹਿੰਦਾ ਮੈਂ ਆੜਤੀਆਂ ਦੇ ਪੈਸੇ ਦੇਣੇ ਆਗੇ, ਕਢਾ ਕੇ ਦੇ ਦਿੰਦਾ ਚੱਲ। ਹਾਂ, ਹਜੇ ਨਹੀਂ ਕਢਾਉਂਦੇ। ਫਿਰ ਹੁਣ ਮੈਂ ਕੀ ਆਖਾਂ ਇਹਨਾਂ ਨੂੰ? 15 ਦਿਨ ਕਹਿ ਦਿਆਂ? 15 ਦਿਨ ਤਾਂ ਬਾਹਲੇ ਆ। ਚੱਲ ਫਿਰ ਮੈਂ ਪੁੱਛ ਲੈਣੀ ਭਾਈ, ਜੇ ਖੜ ਜਾਣਗੇ ਤਾਂ 10-12 ਦਿਨ, ਹੋਰ ਕੀ ਹੈ। ਜੇ ਤੂੰ ਆ ਜਾਂਦੀ ਤਾਂ ਵਧੀਆ ਸੀ, ਕਲੇਸ਼ ਮਿਟ ਜਾਂਦਾ। ਆਉਂਦੀ ਨੀ 10 ਦਿਨ? ਅੱਛਾ ਅੱਛਾ, ਚੱਲ ਫਿਰ ਮੈਂ ਕਹਿ ਦਿੰਨੀ ਆ ਵੀ ਭਾਈ 10 ਦਿਨ ਨੀ ਆਉਂਦੀ ਕੁੜੀ ਤਾਂ। ਚੰਗਾ ਚੰਗਾ। ਉਹ ਮੈਂ ਮਰ ਜਾ, ਉਹੀ ਗੱਲ ਹੋ ਗਈ ਲੈ। ਉਹ ਤਾਂ ਕਹਿੰਦੀ ਮੇਰੇ ਤਾਂ ਕੁੜੀ ਲੜਦੀ ਆ, ਨਾ ਤਾਂ ਤੂੰ ਆ ਤੇ ਨਾ ਨਾਨੀ ਨੂੰ ਸੱਦ। 10 ਦਿਨ ਕਹਿੰਦੇ ਆਪਾਂ ਤਾਂ ਕਿਤੇ ਬੈਂਕ 'ਚ ਨਹੀਂ ਜਾਣਾ ਹਜੇ। ਕੀ ਇਹੋ ਜਿਹੀ ਗੱਲ ਹੋ ਗਈ? ਕਿਤੇ ਬੇਈਮਾਨਾ ਤਾਂ ਨੀ ਚਿੱਤ 'ਚ ਹੋ ਗਿਆ? ਮੈਂ ਤਾਂ ਇਹ ਸੋਚਿਆ ਸੀ ਵੀ ਚੱਲ ਨਾਲੇ ਇਹਨਾਂ ਦੀ ਕੁੜੀ ਵਿਆਹੀ ਜਾਊਗੀ, ਨਾਨ ਸੱਕ ਨਾ ਭਰਨੀ ਪਊਗੀ ਇੱਧਰੋਂ ਤੇ ਨਾ ਇਹਨਾਂ ਦਾ ਸਰ ਜੂਗਾ। ਹੁਣ ਮੈਂ ਤਾਂ ਵਿਚਾਲੇ ਫਸ ਗਈ, ਨਾ ਇੱਧਰ ਕਲੇਸ਼ ਪੈ ਗਿਆ, ਨਾਲੇ ਇੱਧਰ ਕਲੇਸ਼ ਪੈ ਗਿਆ। ਚੱਲ ਮੈਂ ਪੁੱਛ ਲੈਣੀ ਗੁਰਲਾਲ ਨੂੰ, ਫਿਰ ਮੈਂ ਤਾਂ ਇਹ ਕਹਿ ਦਿੰਦੀ ਭਾਈ ਕੁੜੀ ਤਾਂ ਕਹਿੰਦੀ ਵੀ 10 ਦਿਨ ਨੀ ਕਢਾਉਂਦੇ ਹਜੇ।
ਲੀੜਾ ਤੈਅ ਕਰਦੀ ਐ ਮੈਂ ਤਾਂ, ਪਤਾ ਨਹੀਂ ਕਿਵੇਂ ਬਣੀ ਹੋਊਗਾ। ਫੋਨ ਕਰਦੀ ਸੀ ਸੀਲਾ, ਆਈ ਨਹੀਂ ਅੰਦਰੋਂ, ਅੰਦਰ ਹੀ ਬੜੀ ਬੈਠੀ ਐ ਹੁਣ ਬੇਸ਼ਰਮੀ ਜੀ ਨਾਲ।
ਕੀ ਬੋਲੀ ਜਾਂਦੇ ਬੜ ਬੜ ਮਾਇਆ?
ਆ ਜਾ, ਮੈਂ ਕਿਹਾ ਤੂੰ ਫੋਨ ਕਰਦੀ ਸੀ, ਆ ਜਾ ਬਹਿ ਜਾ।
ਫੋਨ ਤਾਂ ਕਰ ਲਿਆ।
ਹਾਂ, ਕੀ ਕਹਿੰਦੀ ਕੁੜੀ?
ਨਾ ਤੈਨੂੰ ਜ਼ਿਆਦਾ ਕਾਹਲ ਹੋਈ ਪਈ ਆ।
ਲੈ ਹੁਣ ਮੈਨੂੰ ਹੋਵੇ ਨਾ ਕਾਹਲ।
ਅੱਛਾ, ਤੈਨੂੰ ਕਾਹਦੀ ਕਾਹਲੀ ਹੋ ਗਈ?
ਹੁਣ ਮੈਨੂੰ ਸੋਚ ਲੱਗੀ ਪਈ ਐ ਵੀ ਜਵਾਕ ਦੇ ਪੈਸੇ ਨਿਕਲੇ ਹੋਣਾ।
ਪੁੱਛੇ ਹਰਪ੍ਰੀਤ, ਪੁੱਛੇ ਗੁਰਲਾਲ, ਤੇ ਤੈਨੂੰ ਊਈਂ ਕਾਹਲੀ ਹੋਈ ਪਈ ਆ।
ਪਰ ਮੈਨੂੰ ਸੋਚ ਨਹੀਂ, ਮੇਰੇ ਵੀ ਪੇਕੇ ਆ।
ਹਾਂ, ਤੈਨੂੰ ਤਾਂ ਐਂ ਵੀ ਲੱਡੂ ਫੁੱਟੂ ਤਾਂ ਭਾਰਾ ਤੇ ਆਊਗਾ।
ਪਰ ਹੋਰ ਕੋਈ ਉਹੀ ਕਰ ਲਾਂਗੇ ਮਾੜੀ ਮੋਟੀ ਪਾਰਟੀ ਪੂਲਟੀ, ਪੈਸੇ ਨਿਕਲੇ ਹੋਣਾ।
ਤੈਨੂੰ ਤਾਂ ਪਾਰਟੀ ਦੀ ਆ। ਕੋਈ ਨੀ, ਪੈਸੇ ਤਾਂ ਨਿਕਲ ਹੀ ਆਉਣਗੇ, ਅੱਜ ਨਹੀਂ ਤਾਂ ਸਵੇਰੇ ਨਿਕਲ ਆਉਣਗੇ। ਕੁੜੀ ਨੇ ਕਹਿ ਤਾਂ 5-7 ਦਿਨ ਖੜ ਜਾ, ਕੋਈ ਉਹਨੂੰ ਡਿੱਕਾ, ਕੋਈ ਉਹਨੂੰ ਡਿੱਕਾ ਲੱਗ ਗਿਆ।
ਹਜੇ ਹਾਂ ਕਹਿਤਾ ਹਾਂ 5-7 ਦਿਨ ਖੜ, ਕੋਈ ਡਿੱਕਾ ਨਹੀਂ ਲੱਗਿਆ।
ਤੈਨੂੰ ਤਾਂ ਫਿਰ ਕੋਈ ਕਾਹਲ ਨਹੀਂ।
ਮੈਨੂੰ ਕਾਹਲ ਹੈ, ਲੈ ਮੈਂ ਗੱਲ ਨਿਬੜੇ ਦਾ ਜਾਵਾਂ ਪੇਕੇ।
ਕਢਾਉਣਾ ਕਢਾ ਦਾਂਗੇ ਅਸੀਂ ਫਿਰ, ਸਾਡਾ ਸਾਂਝਾ ਖਾਤਾ ਗਾ।
ਭੂਆ ਚੱਲ ਤੂੰ ਕਾਹਨੂੰ ਬੋਲੀ ਜਾਂਦੀ ਇਹਦੇ ਨਾਲ ਬੇਬੇ ਨਾਲ? ਬੇਬੇ ਆਦੇ ਮੁੰਡੇ ਨਾਲ ਹੀ ਗੱਲ ਕਰ ਲੈ ਭਾਈ, ਸਾਨੂੰ ਤਾਂ ਦੇਖ ਪਤਾ ਨਹੀਂ ਕਿਸੇ ਗੱਲ ਦਾ ਵੀ, ਨਾ ਸਾਨੂੰ ਦੇਣ ਦਾ ਨਾ ਲੈਣ ਦਾ। ਤੇ ਮੈਂ ਤਾਂ ਕੱਪੜੇ ਲੈ ਜਿਆਦੇ ਕਾਰ ਫੇਰ ਕੀ ਹੋ ਗਿਆ ਜੇ ਭੂਆ ਨੇ ਪੁੱਛ ਲਿਆ?
ਨਹੀਂ, ਉਹ ਤਾਂ ਫਿਰ ਜ਼ਿਆਦਾ ਕਾਹਲ ਹੋਈ ਪਈ ਹੈਗੀ ਤੇਰੀ ਭੂਆ ਨੂੰ।
ਹੁਣ ਘਰ ਦਾ ਜੀ ਆ, ਵਿੱਚ ਤਾਂ ਬੋਲ ਹੀ ਪੈਂਦਾ ਜਦੋਂ ਬੈਠਾ।
ਨਹੀਂ, ਇਹ ਥੋੜੀਆਂ ਨੀ ਜ਼ਿਆਦਾ ਬੈਬਤਾਂ ਨਹੀਂ ਆਉਂਦੀਆਂ ਇਹਨੂੰ।
ਬੈਠ ਤਾਂ ਨਹੀਂ ਬੇਬੇ, ਜਦੋਂ ਬੰਦਾ ਰੋਟੀ ਖਾਂਦਾ ਉਹ ਤਾਂ ਮਾੜਾ ਮੋਟਾ ਤਾਂ ਬੋਲ ਹੀ ਪੈਂਦਾ।
ਫਿਰ ਕਬੀਲਦਾਰੀ ਚ ਤਾਂ ਹਿੱਸੇ ਨਾ ਲਵੇ, ਰੋਟੀ ਖਾ ਛੱਡੇ ਚੱਲ।
ਕੁੜੇ ਰੋਟੀ ਨਾ
ਕਬੀਲਦਾਰੀ ਚ ਕੀ ਹਿੱਸਾ ਲੈ ਲਿਆ ਕਬੀਲਦਾਰੀ ਨੂੰ? ਕਿਹੜਾ ਇਹਨੇ ਵਿਚਾਰੀ ਨੇ ਚਾਬੀਆਂ ਫੜ ਲਈਆਂ ਕਬੀਲਦਾਰੀ ਦੀਆਂ?
ਫਿਰ ਇਹਨੂੰ ਤਾਂ ਐਂ ਵੀ ਕੁੜੀ ਤੋਂ ਕਿਹੜੇ ਵੇਲੇ ਪੈਸੇ ਲਿਆ ਦੇ ਤੇ ਕਿਹੜੇ ਵੇਲੇ ਵੀ ਮੈਨੂੰ ਵੀ ਮਿਲਣਾ ਕੋਈ ਵਿੱਚੋਂ 1000 2000।
ਲੈ ਹੋਰ ਹੁਣ ਮੈਨੂੰ ਨਾ ਮਿਲ, ਮੈਂ ਵੀ ਇਸ ਘਰ ਦੀ ਕੁੜੀ ਐ।
ਦਿੱਤਾ ਕੀ ਹੈ ਬੇਬੇ ਨੇ ਇਹਨੂੰ? ਪਹਿਲਾਂ ਕਿਹੜੇ ਤੂੰ ਦੇ ਕੇ ਤੋਰੀ ਸੀ?
ਹਾਂ
ਤੂੰ ਤਾਂ ਇੱਥੋਂ 20 ਵਾਰੀ ਪੈਸੇ ਲਗਾਈ, ਉਹ ਵੀ ਮੇਰੇ ਹੀ ਨੇ ਹਰਪ੍ਰੀਤ।
ਆ ਤੇਰੇ ਆ ਗਏ, ਮੇਰੇ ਪਿਓ ਦਾ ਘਰ ਸੀ।
ਤੇਰੇ ਕਿਵੇਂ ਆ ਗਏ ਬੇਬੇ? ਤੇ ਮੇਰੀ ਮਾਂ ਦਿੰਦੀ, ਉਹ ਵੀ ਤੇਰੇ ਹੋ ਗਏ।
ਹਾਂ
ਘਰ ਤਾਂ ਮੇਰੇ ਹੀ ਹੈ, ਤੇਰੀ ਮਾਂ ਦਾ ਉਹ ਬਹਾਨਾ ਲਾ ਲੈਂਦੀ, ਤੂੰ ਇੱਥੋਂ ਚੱਕ ਕੇ ਫੜਾ ਦਿੰਦੀ ਆ ਇਹਨੂੰ। ਚੱਲ ਇਹਨੂੰ ਸੁਭਾਅ ਪੈ ਗਿਆ ਇਹਨੂੰ,
ਇੱਥੇ ਚੱਕਣ ਨੂੰ ਮੇਰੇ ਕੋਲੇ ਕਿਹੜਾ ਪਹਿਲਾਂ ਕਬੀਲਦਾਰੀ ਸੀ? ਕਬੀਲਦਾਰੀ ਨਾ ਚਾਬੀ ਤਾਂ ਤੇਰੇ ਹੱਥ 'ਚ ਸੀ ਬੇਬੇ, ਮੇਰੇ ਕੋਲੇ ਕੀ ਸੀ?
ਸੁਭਾਅ ਪੈ ਗਿਆ, ਹੁਣ ਹੋਰ ਦੇ ਦੇ ਇਹਨੂੰ।
ਆਹ ਕੱਪੜੇ ਫੜਾ ਦੇ ਭੂਆ ਮੈਨੂੰ ਲੈ।
ਲੈ ਲੈ ਜਾ ਪੁੱਤ।
ਬੇਬੇ ਮੇਰੇ ਨਾਲ ਨਾ ਐਵੇਂ ਬਹਿਸ ਕਰ, ਆਦੇ ਮੁੰਡੇ ਨਾਲ ਗੱਲ ਕਰ ਜਾ ਕੇ, ਜਾਂ ਕਰ ਲਾ।
ਮੇਰੀ ਗੱਲ ਸੁਣ, ਪਹਿਲਾਂ ਤਾਂ ਤੂੰ 1000 2000 ਦੇਤਾ, ਹੁਣ 5 ਦੇ ਦੀ ਚੰਗਾ, ਬੈਠੀ ਹੈਗੀ।
ਕੋਈ ਨਹੀਂ ਦੇ ਦੂੰਗੀ, ਪੰਜ
ਹਾਂ
ਇਹਨਾਂ ਤਾਂ ਲਾਟਰੀ ਲੱਗ ਗਈ, ਇਹਨਾਂ
ਦੂੰਗੀ।
ਹਾਂ, ਲੱਗ ਗਈ ਲੈਟਰੀ।
ਤਾਂ ਲਾਟਰੀ ਲੱਗ ਗਈ। ਹਾਂ ਤੇਰੀ ਗੱਲ ਕਰ।
ਕੋਈ ਨੀ, ਲਾਟਰੀ ਤਾਂ ਲਾਟਰੀ ਐ, ਫਿਰ ਥੱਬਾ ਪੈਸਿਆਂ ਦਾ ਵੀ ਮੈਨੂੰ ਮਿਲੂ ਜੇ ਮੈਂ ਇਕੱਠੇ ਕਰੇ ਹੈਗੇ।
ਹਾਂ
ਤੇਰੇ ਵਰਗੀ ਕਰਦੀ ਵੀ ਨੀ ਤੈਨੂੰ, ਤੂੰ ਦੇ ਦੇਗਾ ਨੂੰਹ ਨੂੰ ਕਢਾ ਕੇ, ਤੇਰੇ ਕੋਲ ਹੈ ਹੀ ਵੀ ਨੀ, ਤੂੰ ਇਕੱਠੇ ਨੀ ਕਰਦੀ।
ਤੈਨੂੰ ਕਾਹਦਾ ਮਿਲੂ, ਤੈਨੂੰ ਕਾਹਦਾ ਮਿਲੂ, ਤੈਨੂੰ ਤਾਂ ਨਹੀਂ ਮਿਲਦਾ।
ਤੂੰ ਤਾਂ ਕਦੇ ਸੂਟ ਸਮਾਰਿਆ, ਕਦੇ ਪੰਜੀਰੀ ਰਲਾ ਲਈ, ਇਹੋ ਜਿਹੇ ਕੰਮ ਕਰਦੀ।
ਤੇਰੇ ਆਏ ਬੇਈਮਾਨੀ ਕਰਦੀ ਨੀ ਮੈਂ, ਨਾ ਮੈਂ ਆਪਣੀ ਕੁੜੀ ਨੂੰ ਦੇਵਾਂ ਨਾ ਮੈਂ ਲੁਕੋਵਾਂ, ਮੈਂ ਲੁਕਾਉਂਦੀ ਨੀ ਪੈਸੇ।
ਮੈਂ ਤਾਂ ਖਾ ਖਾ ਬੈਠ ਵੀ ਨੀ ਕੱਢਿਆਗਾ। ਆ ਤੂੰ ਤਾਂ
ਬੇਬੇ ਤੂੰ ਗੱਲ ਕਰ ਲੈ, ਇਹਦੇ ਮੁੰਡੇ ਨਾਲ ਗੱਲ ਕਰ ਲੈ।
ਲੁਕਾਉਂਦੀ ਨੀ। ਨਾ ਪਹਿਲਾਂ ਤਾਂ ਮੈਂ ਇਸੇ ਨਾਲ ਹੀ ਗੱਲ ਕਰਨ ਦੇ ਹਰਪ੍ਰੀਤ, ਇਹ ਤਾਂ ਮੇਰੇ ਨਾਲ ਰੋਜ਼ ਅੜਦੀ ਹੈਗੀ।
ਕੀ ਗੱਲ ਕਰੇਂਗੀ ਇਹਦੇ ਨਾਲ? ਨਾ ਨਾ ਆ ਜਾ ਭੂਆ, ਆਪਾਂ ਤਾਂ ਅੰਦਰ ਚੱਲ ਕੇ ਖੜੀ ਹੋ ਜਾ।
ਜਮਾ ਨੀ ਜਾਂਦੀ ਮੈਂ, ਨੀ ਕਰਦੀ ਫਿਰਦੀ
ਲੈ ਫੜਾ ਮੈਨੂੰ ਕੁੜਤਾ।
ਨਾ ਇਹ ਆਈ ਹੈਗੀ ਮਿਲਣ, ਇਹ ਮੇਰੇ ਨਾਲ ਲੜਨ ਆਉਂਦੀ ਆ।
ਤੇ ਫਿਰ ਤੂੰ ਕਾਹਤੋਂ ਲੜਦੀ ਐ? ਚੱਲ ਇਹ ਤਾਂ ਜਿਹੜੀ ਇਹ ਤਾਂ ਵੱਡੇ ਬੰਦੇ ਦਾ ਤਾਂ ਉਹੀ ਗੱਲ ਦਿਮਾਗ ਨਹੀਂ ਰਹਿੰਦਾ।
ਪਹਿਲਾਂ ਦੀ ਪਹਿਲਾਂ ਇਹਨੇ 20 ਵਾਰੀ ਕਲੇਸ਼ ਪਵਾਤਾ ਆਪਣੇ ਘਰੇ।
ਇਹ ਨਹੀਂ ਕਲੇਸ਼ ਪਵਾਉਂਦੀ ਬੇਬੇ, ਕਲੇਸ਼ ਤਾਂ ਤੂੰ ਹੀ ਪਾਉਂਦੀ ਐ।
ਮੈਂ ਇਹਨੂੰ ਆਖਿਆ ਭਾਈ ਤੂੰ ਆਪਦੇ ਘਰੇ ਜਾ, ਉੱਥੋਂ ਫੇਰ ਮੁੜ ਆਉਂਦੀ ਆ।
ਆਹੋ ਕੀ ਤਾਂ ਨਹੀਂ ਪਵਾਉਂਦੀ ਤੇਰੀ ਕਲੇਸ਼, ਕੀ ਤਾਂ ਚੰਗੀ ਹੋ ਗਈ
ਨੂੰਹਾਂ ਵਿਚਾਰੀਆਂ ਮੈਨੂੰ ਫੋਨ ਲਾਉਂਦੀਆਂ, ਨੂੰਹਾਂ ਵਿਚਾਰਾ ਮੈਨੂੰ ਆਖ ਮਾਮੀ ਉਹ ਆਈ ਨੀ ਅਜੇ। ਮੈਂ ਕਿਹਾ ਤਾਂ ਭਾਈ ਅੱਡੇ ਤੋਂ ਮੁੜ ਆਉਂਦੀ ਆ।
ਨਾ।
ਜਮਾਂ ਨੀ ਜਾਂਦੀ ਤਾਂ
ਸਾਡੇ ਕੋਲੇ ਤਾਂ ਫੋਨ ਨਹੀਂ ਕਰਿਆ ਉਹਨਾਂ ਨੇ, ਤੇਰੇ ਕੋਲੇ ਲਾਉਂਦੀਆਂ ਕਾਲ ਕੇ ਬੈਠ ਤਾਂ
ਕੁੜੀ ਕੋਲੇ ਵੀ ਲਾਇਆ ਫੋਨ,
ਆਪ ਲਾਉਂਦੀ ਆ, ਉਹ ਆਪ ਲਾਉਂਦੀ ਆ।
ਤੈਨੂੰ ਤਾਂ
ਕੁੜੀ ਨੇ ਮੈਨੂੰ ਫੋਨ ਕੀਤਾ ਕਿ ਮੈਂ ਭੂਆ ਗਈ ਨੀ ਗੀ। ਮੈਂ ਕਿਹਾ ਤਾਂ ਮੁੜ ਆਉਂਦਾ ਭਲਾ ਅੱਡੇ ਤੋਂ।
ਅੱਛਾ
ਹਾਂ
ਅੱਛਾ ਦੇਖ ਲੈ ਭੂਆ, ਤੇਰੀ ਭਤੀਜੀ ਵੀ ਗੱਲਾਂ ਕਰਦੀ ਐ।
ਦੇਖ ਲੈ, ਕੁੜੀ ਨੂੰ ਆਇਆ ਅੱਜ ਤੂੰ ਵੀ ਭੂਆ ਬਣੇਗੀ ਕਿਸੇ ਦੀ, ਤੈਨੂੰ ਵੀ ਨੀ ਮਿਲਣਾ।
ਤੇ ਬਣ ਉਹ ਤੇਰੇ ਵਾਂਗੂ ਜ਼ਿਆਦਾ ਫਤੀਆਂ ਨਹੀਂ ਕਰਦੀ।
ਅੱਛਾ
ਹਾਂ, ਉਹ ਕਲੇਸ਼ ਨਹੀਂ ਪਵਾਉਂਦੀ ਘਰੇ ਆ ਕੇ ਕਿਸੇ ਦੇ।
ਅੱਛਾ
ਹਜੇ ਪਵਾਉਂਦੀ, 3-3 ਲੱਖ ਰੁਪਏ ਜਮਾ ਕਰਾ ਲਿਆ ਹਜੇ ਕਲੇਸ਼ ਪਰ ਦੇਖ ਲੈ ਗੱਲਾਂ।
ਕਲੇਸ਼ ਹੈ ਕਿਹਦਾ
ਉਹ ਤਾਂ ਫਿਰ ਮੈਂ ਕਰਾਇਆ, ਉਹਨੇ ਕਿਹੜਾ ਮੈਨੂੰ ਆਖਿਆ ਸੀਗਾ ਵੀ ਮਾਂ ਜਮਾ ਕਰਾ।
ਹਾਂ ਗੱਲਾਂ ਦੇਖ ਕਰਦੀਆਂ,
ਉਹ ਤਾਂ ਮੈਂ ਇੰਨਾ ਨਾ ਸੋਚਿਆ ਵੀ ਚੱਲ ਭਾਈ ਕੱਲ ਨੂੰ ਨਾਨਕ ਸਾਕੇ ਸੌਖੀ ਭਰ ਦਿਆਂ।
ਹਜੇ ਵੀ ਤੂੰ ਗੱਲਾਂ ਕਰਦੀ, ਸ਼ਰਮ ਮੰਨ।
ਸ਼ਰਮ ਨੂੰ ਮੈਂ ਕਿਹੜਾ ਕੋਈ ਖਾ ਖਾ ਕੱਢਿਆ, ਮੈਂ ਤਾਂ ਪੈਸੇ ਜੋੜਿਆ ਆਪਣੇ ਪੁੱਤ ਖਾਤਰ, ਧੀ ਖਾਤਰ।
ਚੰਗਾ ਜਾ ਤੁਰਦੀ ਹੋ, ਮੇਰੇ ਨਾਲ ਲੜ ਜਾ ਜਾ, ਮੈਂ ਤਾਂ ਕਰਦੀ ਨੀ ਇਹੋ ਜਿਹੀਆਂ ਚਲਾਕੀਆਂ ਤੇ ਨਾ ਨਾ ਇਹੋ ਜਿਹੀਆਂ ਚਲਾਕੀਆਂ ਮੈਨੂੰ ਨੀ ਆਉਂਦੇ ਤੇਰੇ ਵਾਲੀਆਂ।
ਨਾ ਤੂੰ ਆਪਦੇ ਪੁੱਤਰ ਖਾਤਰ ਕੀ ਜੋੜਿਆਗਾ ਦੱਸ ਨਾ ਮੈਨੂੰ? ਕੀ ਨੂੰਹ ਖਾਤਰ ਜੋੜਿਆ, ਕੀ ਪੁੱਤ ਖਾਤਰ ਜੋੜਿਆ? ਤਾਂ ਹੀ ਤਾਂ ਤੈਨੂੰ ਘਰੇ ਨੀ ਵੜਨ ਦਿੰਦੇ। ਹਾਂ, ਨਾ ਹੀ ਤੈਨੂੰ ਘਰੇ ਨੀ ਵੜਨ ਦਿੰਦੇ, ਤਾਂ ਮੈਂ ਬੇਸ਼ਰਮ ਹੋਈ ਇੱਥੇ ਬੈਠੀ ਆਂਗੀ।
ਹਾਂ ਬੈਠੂ ਮੈਂ, ਭਰਾ ਦਾ ਘਰ ਹੈ, ਭਰਜਾਈ ਦਾ ਘਰ ਹੈ, ਮੇਰੇ ਭਰਾ
ਹਾਂ
ਬੇਬੇ
ਦਾ,
ਕਾਹਨੂੰ ਹਰਪ੍ਰੀਤ, ਇਹ ਤਾਂ ਮੈਨੂੰ ਕਰਨੀ ਪਊਗੀ ਲੋਟ।
ਤੇਰੇ ਮੁੰਡੇ ਨਾਲ ਗੱਲ ਕਰ ਪਈ, ਜਾ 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 ਪਰੇ
ਮੇਰੇ ਭਰਾ ਦਾ ਘਰ ਹੈ, ਤੂੰ ਕੀ ਲੱਗਦੀ ਹੈ?
ਸਾਰਾ ਘਰ ਇਹਨੇ ਮਾਰਤਾ ਬਚਾ ਲਓ।
ਜਾ ਜਾ ਬੇਬੇ, ਇਹਦੇ ਮੁੰਡੇ ਨਾਲ ਗੱਲ ਕਰ ਲੈ।
ਹਾਂ ਪਰ
ਮੁੰਡੇ ਨਾਲ ਹੀ ਕਰੂੰਗੀ, ਤੁਹਾਡੇ ਨਾਲ ਤਾਂ ਗੱਲ ਹੀ ਨਹੀਂ।
ਭੂਆ ਕਾਹਨੂੰ ਉਹੀ ਗੱਲ ਜ਼ਖਮਾਂ ਤੇ ਨੂਨ ਭੁੱਕਦੀਆਂ, ਉਹਦੇ ਤਾਂ ਮਿਰਚਾਂ ਵਾਂਗੂ ਲੱਗਦੀਆਂ ਤੇਰੀਆਂ ਗੱਲਾਂ।
ਉਹ ਤਾਂ ਮੱਚੀ ਪਈ ਆ,
ਮੱਚੀ ਤਾਂ ਪਈ ਐ, ਫਿਰ ਤੈਨੂੰ ਪਤਾ ਤਾਂ ਹੈਗਾ, ਫਿਰ ਕਿਉਂ ਛੇੜਦੀ ਐ?
3.5 ਲੱਖ ਨਿਕਲਦਾ ਹੁਣ।
3.5 ਲੱਖ ਤਾਂ ਹਜੇ ਭੂਆ ਨਿਕਲੇ ਤੋਂ ਪਤਾ ਲੱਗੂਗਾ। ਹੁਣ ਕੀ ਪਤਾ ਕੁੜੀ ਕੀ ਬੋਲੀ ਐ, ਆਪਾਂ ਨੂੰ ਤਾਂ ਕੁਝ ਦੱਸ ਕੇ ਵੀ ਨਹੀਂ ਗਈ।
ਦਿੰਦੀ ਨੀ ਕੁੜੀ ਜਮਾਂ ਦਿੰਦੀ ਇਹਨੂੰ, ਤੁਹਾਨੂੰ ਉਹੀ ਮਿਲੂਗਾ 2 ਲੱਖ ਰੁਪਏ।
ਲੈ ਬੇਬੇ ਵੀ ਹੁਣ ਭੂਆ ਨਾਲ ਲੜੀ ਜਾਂਦੀ ਐ, ਨਹੀਂ ਕੋਈ ਗੱਲ ਦੱਸਦੇ ਆ ਕਿ ਵੀ ਭੈਣ ਕੀ ਕਹਿੰਦੀ ਐ।
ਆ ਗਈ, ਆ ਗਈ ਗੁਰਲਾਲ। ਆ ਤੇਰੀ ਭੂਆ ਕਿਹੜਾ ਘੱਟ ਹੈ, ਉਹ ਤਾਂ ਆਪ ਪੰਗਾ ਲੈਂਦੀ ਆ।
ਬੇਬੇ, ਤੂੰ ਐਵੇਂ ਭੂਆ ਨਾਲ ਖਾਮ ਖਾ ਲੜੀ ਜਾਂਦੀ ਐ। ਉਹ ਜਿਹੜੀ ਗੱਲ ਐ, ਉਹ ਗੱਲ ਕੀਤੀ ਐ ਭੈਣ ਨਾਲ।
ਨਾ ਮੇਰੀ ਗੱਲ ਸੁਣ, ਪੈਸਿਆਂ ਦੀ ਤਾਂ ਸੋਨੂੰ ਕਾਹਲੀ ਹੋਣੀ ਸੀ ਤੇ ਭੂਆ ਨੂੰ ਵੀ ਕਾਹਲੀ ਹੋਈ ਪਈ ਆ ਪੈਸਿਆਂ ਦੀ।
ਉਹ ਕਾਲੀ ਦਾ ਕਾਲੀ ਵਿਚਾਰੀ ਤਾਂ ਚੰਗੀਆਂ ਗੱਲਾਂ ਹੀ ਦੱਸਦੀ ਐ ਵੀ ਪੈਸੇ ਕਢਾ ਲਓ, ਕੋਈ ਤੁਹਾਡੇ ਪੈਸੇ ਐ।
ਫਿਰ ਪੈਸੇ ਆਪਾਂ ਕਢਾ ਲਾਂਗੇ ਪੁੱਤ, ਉਹਨੂੰ ਕੀ ਜ਼ਿਆਦਾ ਕਾਹਲ ਹੈ? ਕੁੜੀ ਨੇ ਕਹੇ ਤਾਂ ਕਹਿੰਦੀ 10-15 ਦਿਨ ਖੜ ਜਾਓ।
10-15 ਦਿਨ ਖੜ ਜਾਓ।
ਹੋਰ ਕਹਿੰਦੀ ਮੈਨੂੰ ਟਾਈਮ ਨਹੀਂ।
ਬੇਬੇ, ਮੈਨੂੰ ਤਾਂ ਐਂ ਲੱਗਦਾ ਹੁਣ ਪੈਸੇ ਭੈਣ ਕਢਾਉਂਦੀ ਨੂੰ ਉਹੀ ਗੱਲ ਹੋਊਗੀ ਜਿਹੜੀ ਨਹੀਂ ਹੋਣੀ ਸੀ।
ਗੁਰਲਾਲ, ਕੀ ਹੋ ਗਿਆ? ਕੀ ਹੋ ਗਿਆ ਗੁਰਲਾਲ? ਨੀ ਹਰਪ੍ਰੀਤ ਨਹੀਂ ਮਾਇਆ, ਭੱਜ ਕੇ ਆਈ। ਗੁਰਲਾਲ ਨੂੰ ਕੀ ਹੋ ਗਿਆ?
ਕੀ ਹੋ ਗਿਆ?
ਕੀ ਹੋ ਗਿਆ? ਕੀ ਪਾਣੀ ਪਿਆ ਦੇ, ਪਾਣੀ ਪਿਆ ਦੇ।
ਕੀ ਹੋ ਗਿਆ?
ਦੱਬ ਦੇ ਸੇ, ਦੱਬ ਦੇ।
ਤੂੰ ਕਾਹਤੋਂ ਪਿਆ?
ਚੱਕਰ ਆ ਗਿਆ,
ਕੀ ਹੋ ਗਿਆ?
ਕੀ ਗੱਲ ਹੋ ਗਈ ਇਹਦਾ ਕਰਤਾ ਲੋਕਾਂ ਨੇ।
ਆ ਕਰਤਾ ਜਿਹੜਾ ਕੰਮ ਕਰਨਾ ਸੀ ਤਹੀਂ ਕਰੇ, ਇਹੀ ਚੰਦ ਚੜਾਏ।
ਚੱਕਰ ਆ ਗਿਆ।
ਪਾਣੀ ਲੈ ਭੂਆ ਭੱਜ ਕੇ।
ਪਾਣੀ ਲਿਆ ਦੇ, ਪਾਣੀ ਲਿਆ ਦੇ।
ਲੈ ਖੜਾ ਹੋ।